ਕਰ ਕੀ ਰਹੇ ਹੋ ਯਾਰ?
ਯਾਰ ਬਾਈ, ਸਮਾਨ ਲਾਉਣ ਲੱਗੇ ਯਾਰ।
ਸਮਾਨ ਲਾਉਣ ਲੱਗੇ ਬਈ ਯਾਰ ਨਾ।
ਨਾ ਯਾਰ ਬਾਈ, ਵੀਡੀਓ ਨਾ ਬਣਾ ਯਾਰ।
ਸਮਾਨ ਕੀ ਚੀਜ਼ ਕੀ ਹੈ ਯਾਰ ਇਹ?
ਬਾਈ, ਚਿੱਟਾ ਯਾਰ।
ਕਿਉਂ ਯਾਰ ਤੁਸੀਂ ਮੌਤ ਦਾ ਸਮਾਨ ਲਾਈ ਜਾਂਦੇ ਹੋ? ਮਰ ਜਾਓਗੇ ਯਾਰ, ਕਿੰਨੇ ਮੁੰਡੇ ਮਰ ਗਏ Punjab 'ਚ।
ਉਹ ਯਾਰ ਮਿਲੀ ਜਾਂਦਾ,
ਸਰ ਮਿਲੀ ਜਾਂਦਾ, ਪੈਂਦਾ, ਲਾਈ ਜਾਂਦੇ।
ਲੜਾਈ ਰੋਜ਼ ਹੀ ਪੈਂਦੀ, ਤੜਕੇ ਸੁਬਾਹ ਉੱਠਦੇ ਪੈ ਜਾਂਦੀ। ਜਦੋਂ ਜਾਈਦਾ ਉਹ ਜਾ ਕੇ ਆਖੀਦਾ ਕਿ ਪੈਸੇ ਦਿਓ ਤੜਕੇ ਉੱਠਦਿਆਂ ਨੂੰ, ਤੇ ਘਰ ਦੇ ਮਤਲਬ ਗਾਲਾਂ ਕੱਢਦੇ ਆ। ਜੇ ਨਹੀਂ ਚਿੱਟਾ ਮਿਲਦਾ, ਮੰਨ ਲਾ ਨਹੀਂ ਪੈਸੇ ਮਿਲਦੇ, ਸਾਡੇ ਜਿਗਰ ਸਾਰਾ ਪਰਿਵਾਰ ਮਾਰ ਦਈਏ। ਤੇ ਜਦੋਂ ਸਾਨੂੰ ਮਿਲ ਜਾਂਦਾ ਉਦੋਂ ਆਣ ਕੇ ਜੱਫੀਆਂ ਪਾਉਣੇ ਆ, ਮੰਮੀ ਡੈਡੀ ਡੈਡੀ ਕਰਦੇ ਰਹਿੰਦੇ।
ਇਹ ਹੁਣ ਜੋ ਸਰ ਲੱਗਾ ਨਸ਼ਾ, ਜੇ ਸਰਕਾਰ ਚਾਹਵੇ ਬੰਦ ਕਰੇ ਤੇ ਅਸੀਂ ਵੀ ਛੱਡ ਦਈਏ। ਹੁਣ ਮਿਲੀ ਜਾਂਦਾ ਤੇ ਫਿਰ ਵੇਖ ਕੇ ਤਾਂ ਨਹੀਂ ਰਿਹਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ, Hamdard Tv ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਮੈਂ ਹਾਂ ਕੁਲਦੀਪ ਘੋਲੀਆ। ਸਾਡੀ ਕਾਂਗਰਸ ਸਰਕਾਰ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ Punjab ਦੇ ਵਿੱਚੋਂ ਮੁਕੰਮਲ ਰੂਪ 'ਚ ਜਿਹੜਾ ਨਸ਼ਾ ਬੰਦ ਕਰ ਦਿੱਤਾ। 2017 ਦੀਆਂ ਚੋਣਾਂ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬੀਆਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਗਏ ਸੀ ਕਿ Punjab ਦੇ ਵਿੱਚੋਂ ਅਸੀਂ ਨਸ਼ਾ ਜਿਹੜਾ ਮੁਕੰਮਲ ਰੂਪ 'ਚ ਖਤਮ ਕਰ ਦਾਂਗੇ, ਪਹਿਲੇ 4 ਹਫ਼ਤਿਆਂ 'ਚ ਨਸ਼ਾ ਮੁਕੰਮਲ ਰੂਪ ਦੇ ਵਿੱਚ ਖਤਮ ਕਰ ਦਾਂਗੇ।
ਨਸ਼ਾ ਉਸੇ ਤਰ੍ਹਾਂ ਚੱਲ ਰਿਹਾ। ਕੈਪਟਨ ਸਾਹਿਬ ਨੇ ਪਿਛਲੇ ਦਿਨੀ ਬਿਆਨ ਦਿੱਤਾ ਕਿ ਅਸੀਂ ਨਸ਼ੇ ਦਾ ਲੱਕ ਤੋੜਨ ਦੀ ਗੱਲ ਕੀਤੀ ਸੀ। ਨਸ਼ੇ ਦਾ ਲੱਕ ਕਿੰਨਾ ਕੁ ਟੁੱਟਿਆ? ਕੀ ਨਸ਼ਾ ਵਾਕਈ ਖਤਮ ਹੋ ਚੁੱਕਾ? ਕੀ ਨੌਜਵਾਨ ਨਸ਼ਾ ਕਰਨੋਂ ਹਟ ਗਿਆ? ਕੀ ਨੌਜਵਾਨ ਦਾ ਇਲਾਜ ਹੋ ਚੁੱਕਾ? ਕੀ Punjab ਦੇ ਵਿੱਚੋਂ ਨਸ਼ਾ ਆਉਣਾ ਬੰਦ ਹੋ ਗਿਆ? ਅਸੀਂ Moga ਜ਼ਿਲ੍ਹੇ ਦੇ ਇੱਕ ਪਿੰਡ 'ਚ ਖੜ੍ਹੇ ਹਾਂ, ਇੱਥੇ ਕਬਰਾਂ ਦੇ ਵਿੱਚ ਖੜ੍ਹੇ ਹਾਂ। ਅਸੀਂ ਇੱਥੋਂ ਲੰਘ ਰਹੇ ਸੀ, ਅਸੀਂ ਦੇਖਿਆ ਕਿ ਕੁਝ ਨੌਜਵਾਨ ਮੌਤ ਦਾ ਸਮਾਨ ਲਾ ਰਹੇ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਤਿੰਨ ਨੌਜਵਾਨ ਬੈਠੇ ਨੇ ਜਿਹੜਾ ਚਿੱਟਾ ਲਾ ਰਹੇ ਨੇ, ਜਿਹੜਾ ਮੌਤ ਦਾ ਸਮਾਨ ਹੈ ਚਿੱਟਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੋਲ ਜਾ ਕੇ ਆਪਾਂ ਗੱਲਬਾਤ ਕਰਨ ਦੀ ਉਹਨਾਂ ਨੌਜਵਾਨਾਂ ਦੇ ਨਾਲ ਕੋਸ਼ਿਸ਼ ਕਰਦੇ ਹਾਂ। ਕੈਪਟਨ ਅਮਰਿੰਦਰ ਸਿੰਘ ਵੱਲੋਂ ਕਿਹਾ ਗਿਆ, ਕਾਂਗਰਸ ਸਰਕਾਰ ਵੱਲੋਂ ਕਿਹਾ ਗਿਆ ਕਿ ਚਿੱਟਾ ਅਸੀਂ ਬਿਲਕੁਲ Punjab ਚੋਂ ਖਤਮ ਕਰ ਦਿੱਤਾ। ਕੀ ਵਾਕਈ ਖਤਮ ਹੋ ਗਿਆ? ਕੀ ਹਾਲ ਹੈ ਵੀਰੇ? ਕੀ ਕਰ ਰਹੇ ਹੋ?
ਨਾ ਨਾ ਯਾਰ ਬਾਈ, ਨਾ ਯਾਰ,
ਨਾ ਯਾਰ ਵੀ ਬਾਈ, ਨਾ ਯਾਰ,
ਨਹੀਂ ਨਹੀਂ, ਵੀਡੀਓ ਤੁਹਾਡੀ ਛੋਟੀ ਜਿਹੀ ਆਪਾਂ ਬਣਾਉਣੀ ਹੈ। ਕਰ ਕੀ ਰਹੇ ਹੋ ਯਾਰ ਤੁਸੀਂ?
ਯਾਰ ਬਾਈ ਸਮਾਨ ਲਾਉਣ ਲੱਗੇ ਯਾਰ।
ਸਮਾਨ ਲਾਉਣ ਲੱਗੇ ਬਈ ਯਾਰ, ਨਾ ਤੁਸੀਂ ਵੀਡੀਓ
ਨਾ ਯਾਰ ਬਾਈ, ਵੀਡੀਓ ਨਾ ਬਣਾ ਯਾਰ।
ਇਹ ਸਮਾਨ ਕੀ ਚੀਜ਼ ਕੀ ਹੈ ਯਾਰ ਇਹ?
ਨਾ ਬਣਾਓ।
ਬਾਈ ਚਿੱਟਾ ਯਾਰ।
ਇਹ ਚਿੱਟਾ ਹੈ ਜੀ, ਚਿੱਟਾ।
ਖੜੇ ਹੋਵੋਗੇ ਯਾਰ, ਮਾੜੀ ਗੱਲਬਾਤ ਕਰਨੀ ਤੁਹਾਡੇ ਨਾਲ। ਕਿਉਂ ਯਾਰ ਤੁਸੀਂ ਮੌਤ ਦਾ ਸਮਾਨ ਲਾਈ ਜਾਂਦੇ ਹੋ? ਮਰ ਜਾਓਗੇ ਯਾਰ, ਕਿੰਨੇ ਮੁੰਡੇ ਮਰ ਗਏ Punjab 'ਚ।
ਹੁਣ ਸਰ ਮਿਲੀ ਜਾਂਦਾ, ਲਾਉਣਾ ਪੈਂਦਾ, ਲਾਈ ਜਾਂਦੇ।
ਉਹ ਯਾਰ ਮਿਲੀ ਜਾਂਦਾ, ਲਾਈ ਜਾਂਦੇ ਯਾਰ।
ਬੰਦ ਹੋਵੇ ਤੇ ਨਾ ਲਾਈਏ।
ਅੱਛਾ,
ਹਾਂ, ਹੁਣ ਮਿਲੀ ਜਾਂਦਾ ਤੇ ਲਾਉਣਾ ਤਾਂ ਪੈਣਾ ਹੀ ਆ।
ਖੜੇ ਹੋਵੋਗੇ ਯਾਰ ਮਾੜਾ ਜਿਹਾ ਇੱਕ ਮਿੰਟ, ਮਾੜਾ ਜਿਹਾ ਖੜੇ ਹੋ ਯਾਰ ਇੱਕ ਮਿੰਟ, ਤੁਹਾਡੇ ਨਾਲ ਗੱਲਬਾਤ ਕਰਨੀ ਆ। ਤੁਸੀਂ ਇਹਨੂੰ ਛੱਡੋ ਯਾਰ, ਛੱਡ ਦਿਓ, ਖੜੇ ਹੋ। ਤੁਹਾਡਾ ਪਿੰਡ, ਤੁਸੀਂ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਹੋ ਜਾਂ ਕਿਤੇ ਹੋਰ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, Moga ਜ਼ਿਲ੍ਹਾ ਦੇ।
ਅੱਛਾ, ਇਹ ਤੁਸੀਂ ਯਾਰ ਸਮਾਨ ਮੌਤ ਦਾ ਸਮਾਨ ਆ, ਤੁਸੀਂ ਚੰਗੀ ਖੁਰਾਕ ਖਾਓ, ਚੰਗੇ ਨੌਜਵਾਨ ਤੁਸੀਂ ਹੁੰਦੜ ਹੇਲ ਹੋ ਯਾਰ, ਜੰਗ ਹੋ, ਤੁਸੀਂ ਇਹ ਕੀ ਕਰ ਰਹੇ ਹੋ?
ਇਹ ਹੁਣ ਜੋ ਸਰ ਲੱਗਾ ਨਸ਼ਾ, ਜੇ ਸਰਕਾਰ ਚਾਹਵੇ ਬੰਦ ਕਰੇ ਤੇ ਅਸੀਂ ਵੀ ਛੱਡ ਦਈਏ। ਹੁਣ ਮਿਲੀ ਜਾਂਦਾ ਤੇ ਫਿਰ ਵੇਖ ਕੇ ਤਾਂ ਨਹੀਂ ਰਿਹਾ ਜਾਂਦਾ।
ਅੱਛਾ, ਮਿਲਦਾ ਕਿੱਥੋਂ ਆ ਫਿਰ ਇੰਨਾ ਨਸ਼ਾ?
ਇਹ ਇੱਥੋਂ ਜਿੱਥੋਂ ਮਰਜ਼ੀ ਲਈ ਜਾਓ, ਵਾਧੂ ਮਿਲੀ ਜਾਂਦਾ ਸਰ, Moga ਜ਼ਿਲ੍ਹੇ 'ਚ ਵਾਧੂ ਕਿੱਲੋਆਂ ਨਾਲ ਮਿਲੀ ਜਾਂਦਾ ਇੱਥੇ।
ਮੋਗੇ ਜ਼ਿਲ੍ਹੇ ਜਿੱਥੋਂ ਮਰਜ਼ੀ ਲੈ ਲਓ ਜੀ, ਜਿੱਥੋਂ ਮਰਜ਼ੀ ਲੈ ਲਓ, ਘਰ ਘਰ ਚੋਂ ਮਿਲਦਾ ਪਿਆ ਆ।
ਅੱਛਾ,
ਇੱਥੋਂ ਭਾਵੇਂ ਆਹ ਨਾਲ ਨੂਰਪੁਰ ਹੈ, ਦੌਲੇ ਵਾਲਾ ਆ, ਸ਼ੇਰਪੁਰ, ਜਿਹੜੇ ਮਰਜ਼ੀ ਪਿੰਡ 'ਚ ਚੱਲ ਜਾਓ ਜੀ, ਉੱਥੇ ਮਿਲ ਜੂਗਾ।
ਇਹ ਕਿੰਨੇ ਵਾਰੀ ਲਾਉਂਦੇ ਹੋ ਫਿਰ ਤੁਸੀਂ?
ਅਸੀਂ ਲਾਈ ਜਾਂਦੇ ਦਿਹਾੜੀ 'ਚ 4-5 ਵਾਰਾਂ।
ਕਿੰਨੇ ਦਾ ਹੁੰਦਾ ਇੱਕ ਵਾਰੀ ਚ ਲਾਉਣਾ? ਜਿਹੜੇ ਤੁਸੀਂ ਆਹ ਡਲੀਆਂ ਜੀਆਂ ਬਰੀਕ ਬਰੀਕ, ਇਹਨੂੰ ਚਿੱਟਾ ਕਹਿੰਦੇ ਆ।
ਹਾਂਜੀ ਹਾਂਜੀ, ਆ ਜੀ ਆ।
ਅੱਛਾ, ਇਹ ਕਿੰਨੇ ਦਾ ਆਇਆ ਫਿਰ ਇਹ ਇੰਨਾ ਜਿਹੜਾ ਹੈਗਾ?
ਇਹ ਜੀ ਲੈ ਕੇ ਆਏ ਸੀ 500 ਦਾ।
ਅੱਛਾ, 500 ਦਾ।
ਹਾਂਜੀ।
ਇਹ ਕਿੰਨਾ ਟਾਈਮ ਫਿਰ ਨਸ਼ਾ ਰੱਖੂਗਾ?
ਇਹ ਜੀ 2 ਘੰਟੇ ਕਰੂਗਾ, 3 ਘੰਟੇ।
ਇਹਦਾ ਨਸ਼ਾ ਕਿਸ ਤਰ੍ਹਾਂ, ਸ਼ਰਾਬ ਦੀ ਤਰ੍ਹਾਂ ਨਸ਼ਾ ਜਾਂ ਕਿਸੇ ਹੋਰ ਪੋਸਤ ਦੀ ਤਰ੍ਹਾਂ ਜਾਂ ਅਫੀਮ ਦੀ ਤਰ੍ਹਾਂ ਨਸ਼ਾ ਇਹਦਾ ਕਿਸ ਤਰ੍ਹਾਂ ਹੁੰਦਾ?
ਨਸ਼ਾ ਜੀ ਤੇਰਾ ਸ਼ਰਾਬ ਸ਼ਰੂਬ ਫੀਮ ਫੂਮ ਤਰ੍ਹਾਂ ਨਹੀਂ ਹੈਗਾ ਇਹ ਜੀ, ਮੰਨ ਲਾ ਪੀ ਕੇ ਅੱਖਾਂ ਹੀ ਬੰਦ ਕਰੀ ਦੀਆਂ, ਨਜ਼ਾਰਾ ਜਿਹਾ ਵੱਖਰਾ ਹੀ ਆਉਂਦਾ ਰਹਿੰਦਾ।
10-15 ਮਿੰਟ ਹੀ ਆਉਂਦਾ ਜੀ, ਉਦੋਂ ਬਾਅਦ 'ਚ ਬਸ। ਤਾਂਹੀਓ ਤਾਂ ਬਰਬਾਦ ਹੋਈ ਜਾਂਦੀ ਮੰਡੀਰ ਸਾਰੀ। ਅਸੀਂ ਤਾਂ ਆਪ ਆਨੇ ਸਰਕਾਰ ਬੰਦ ਕਰੇ ਇਹਨੂੰ ਤੇ ਅਸੀਂ ਵੀ ਛੱਡੀਏ, ਮਗਰੋਂ ਲਾਈਏ। ਪਰ
ਸਰਕਾਰ ਆਪ ਤਾਂ ਵੇਚਦੀ ਨਹੀਂ, ਤੁਸੀਂ ਲੈ ਕੇ ਆਓ, ਜਿਹੜੇ ਲੋਕ ਵੇਚਦੇ ਨੇ ਤੁਸੀਂ ਉਹਨਾਂ ਤੋਂ ਲੈ ਕੇ ਆਓ, ਤੁਸੀਂ ਨਾ ਲਓ, ਨਾ ਖਰੀਦੋ।
ਉਹ ਫਿਰ ਇੰਜ ਸਰ ਤੁਸੀਂ ਮੰਨ ਲਓ ਕੋਈ ਵੀ ਮੈਨੂੰ ਲੱਚ ਲੱਗੀ, ਜਿਵੇਂ ਮੇਰੀ ਜਾਨ ਟੁੱਟੂਗੀ, ਮੇਰੇ ਕੋਲ ਪੈਸੇ ਹੋਏ ਤੇ ਮੈਂ ਲੈ ਕੇ ਲਾਉਣਾ ਹੀ ਹੈ। ਨਾ ਕਦੋਂ ਮਿਲੂਗਾ ਤੇ ਮੈਂ ਆਪੇ ਤੜਫ ਤੁੜਫ ਕੇ ਬਹਿ ਜਾਊਂਗਾ।
ਹੁਣ ਤੁਸੀਂ ਕਿੰਨੇ ਦਾ ਲੈ ਕੇ ਆਏ ਹੋ?
ਹਾਂਜੀ, ਇਹ 500 ਦਾ ਜੀ।
500 ਰੁਪਏ ਦਾ ਲੈ ਕੇ ਆਏ।
ਹਾਂਜੀ।
ਤੇ ਕਿੰਨਾ ਤੁਸੀਂ ਦਿਨ 'ਚ ਜਿਹੜਾ ਲਾਉਂਦੇ ਹੋ ਸਾਰਾ ਕਿੰਨਾ ਲਾ ਜਾਂਦੇ ਹੋ?
ਦਿਨ ਚ ਅਸੀਂ ਲਾ ਹੀ ਜਾਂਦੇ ਆ ਜੀ 1000, 1500, 2000 ਦਾ ਲਾ ਹੀ ਜਾਂਦੇ ਆ।
2000 ਤਾਂ ਯਾਰ ਬਹੁਤ ਹੁੰਦਾ। ਆਮ ਜੇ ਕੋਈ ਕੰਮ ਕਰਦਾ ਦਿਹਾੜੀ 300 ਰੁਪਈਆ ਹੁੰਦੀ ਆ ਲੇਬਰ ਦੀ, ਮਿਸਤਰੀ ਦੀ 500 ਰੁਪਈਆ ਹੋਊਗੀ। ਤੁਸੀਂ ਫਿਰ ਜਿਹੜਾ ਇਹ ਪੈਸੇ ਦੀ ਪੂਰਤੀ ਕਿੱਥੋਂ ਕਰਦੇ ਆ, ਕਿੱਥੋਂ ਲੈ ਕੇ ਆਉਂਦੇ ਹੋ ਪੈਸੇ?
ਫਿਰ ਇਹ ਖੋਆ ਖਵਾਈ, ਫਿਰ ਕਿਸੇ ਨੂੰ ਉਹਨੂੰ ਖੋਲਾ ਚੋਰੀ ਕਰ ਲਾ, ਕਿਸੇ ਦੀ ਚੋਰੀ ਉਹਦੀ ਕਰ ਲਾ, ਹਾਂਜੀ, ਲੁੱਟ ਖਸੁੱਟ ਕਰ
ਅੱਛਾ, ਲੁੱਟ ਖਸੁੱਟ ਕਰਦੇ ਹੋ? ਤੁਹਾਨੂੰ ਡਰ ਨਹੀਂ ਲੱਗਦਾ ਤੁਸੀਂ ਫੜੇ ਜਾਓਗੇ, ਤੁਹਾਨੂੰ ਕੁੱਟਮਾਰ ਕਰੂ ਯਾਰ ਤੁਹਾਡੀ ਕੋਈ?
ਜਿਹੜਾ ਡਰ ਤੇ ਲੱਗਦਾ ਤੇ ਹੁਣ ਜਦੋਂ ਮੰਨ ਲਾ ਕਿ ਸਰੀਰ ਟੁੱਟਦਾ ਹੁੰਦਾ, ਫਿਰ ਆਖੀ ਤਾਂ ਹੁਣ ਖੋਲ੍ਹਣੇ ਕੋਈ ਨਹੀਂ, ਦੋ ਛਿੱਤਰ ਖਾ ਲਾਂਗੇ, ਫਿਰ ਖੋਹ ਕੇ ਭੱਜੀਦਾ। ਕੰਨਾਂ ਦੀਆਂ ਵਾਲੀਆਂ ਬੁਲੀਆਂ ਬੀਬੀ ਨੇ ਲਾ ਲੈਂਦੀ, ਕੋਈ ਮੰਨ ਲਾ ਲੱਗ ਜਾਂਦੀ ਬੁੜੀ ਬੜੀ ਹੋਵੇ, ਐਂ ਕਰਕੇ ਲੁੱਟ ਮਾਰ ਖੋਹ ਕਰ ਲਈ ਦੀ ਅਸੀਂ।
ਤੁਸੀਂ ਵਿਆਹੇ ਨਹੀਂ? ਵਿਆਹੇ ਹੋ ਤੁਸੀਂ ਤਿੰਨੇ?
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂਜੀ।
ਤਿੰਨੇ ਵਿਆਹੇ ਹੋ? ਤੂੰ ਵੀ ਵਿਆਹਿਆ ਬਾਈ?
ਹਾਂਜੀ।
ਅੱਛਾ, ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਦੋ।
ਤੇ ਪਰਿਵਾਰ ਯਾਰ ਤੁਹਾਨੂੰ ਪਰਿਵਾਰ ਨਹੀਂ ਕਹਿੰਦਾ? ਤੁਹਾਨੂੰ ਆਪਣੀਆਂ ਜਿਹੜੀਆਂ ਪਰਿਵਾਰ ਆ, ਤੁਹਾਡੀ ਧਰਮ ਪਤਨੀਆਂ, ਬੱਚੇ ਆ, ਉਹਨਾਂ ਦਾ ਨਹੀਂ ਯਾਰ ਫਿਕਰ ਤੁਹਾਨੂੰ?
ਫਿਕਰ ਤਾਂ ਹੈਗਾ ਜੀ।
ਉਹ ਤੇ ਬੜਾ ਪਿੱਟਦੀਆਂ ਜੀ, ਉਹ ਤਾਂ ਬੜਾ ਪਿੱਟਦੀਆਂ। ਉਹ ਕਹਿੰਦੇ ਆ, ਛੱਡ ਦੇ ਛੱਡ ਦੇ, ਨਹੀਂ ਛੱਡੀਂਦਾ ਹੁਣ। ਜੇ ਸਰਕਾਰ ਬੰਦ ਕਰ ਦੇ ਤੇ ਉਦੋਂ ਹੀ ਛੱਡੀ ਜੂਗਾ। ਸਰਕਾਰਾਂ ਨੂੰ ਬੰਦ ਚਾਹੀਦਾ ਕਰਨਾ।
ਪਰਿਵਾਰ 'ਚ ਕੌਣ ਕੌਣ ਆ ਕਮਾਉਣ ਵਾਲੇ? ਜੇ ਤੁਹਾਡੇ ਨਾਲ ਗੱਲ, ਇਹ ਮੁੰਡਾ ਖੁੱਲ੍ਹ ਕੇ ਗੱਲ ਨਹੀਂ ਕਰ ਰਿਹਾ। ਪਰਿਵਾਰ 'ਚ ਕਿੰਨੇ ਜਾਣੇ ਆ ਤੁਹਾਡੇ ਪਰਿਵਾਰਕ ਮੈਂਬਰ?
ਪਰਿਵਾਰ ਦੇ ਵਿੱਚ ਮੈਂਬਰ ਹੈਗੇ ਜੀ ਕਮਾਉਣ ਵਾਲੇ, ਬ੍ਰਦਰ ਮੇਰਾ, ਡੈਡੀ ਮੇਰਾ ਤੇ ਹਾਂਜੀ, ਅਸੀਂ ਖਾਂਦੇ ਜੀ।
ਉਹ ਕਮਾਉਂਦੇ ਆ, ਤੁਸੀਂ ਉਡਾਉਂਦੇ ਹੋ। ਪਰਿਵਾਰ 'ਚ ਲੜਾਈ ਨਹੀਂ ਪੈਂਦੀ, ਕਲੇਸ਼ ਨਹੀਂ ਪੈਂਦਾ?
ਪੈਂਦੀ ਆ ਜੀ ਲੜਾਈ, ਰੋਜ਼ ਹੀ ਪੈਂਦੀ, ਤੜਕੇ ਸੁਬਾਹ ਉੱਠਦੇ ਪੈ ਜਾਂਦੀ। ਜਦੋਂ ਜਾਈਦਾ ਉਹ ਜਾ ਕੇ ਆਖੀਦਾ ਕਿ ਪੈਸੇ ਦਿਓ ਤੜਕੇ ਉੱਠਦਿਆਂ ਨੂੰ, ਤੇ ਘਰ ਦੇ ਮਤਲਬ ਗਾਲਾਂ ਕੱਢਦੇ ਆ। ਫਿਰ ਅੱਗੋਂ ਲੜੀਦਾ ਉਹਨਾਂ ਨਾਲ, ਜੇ ਨਹੀਂ ਕੋਈ ਦਿੰਦੇ ਚੀਜ਼ ਚੱਕ ਕੇ ਘਰੋਂ ਭੱਜੀਦਾ, ਚੀਜ਼ਾਂ ਵੇਚ ਦਈਦੀਆਂ, ਕਦੀ ਕੁਛ ਵੇਚਦੇ, ਕਦੀ ਕੁਛ ਵੇਚਦੇ।
ਫਿਰ ਤੁਸੀਂ ਘਰੇ ਕਿਵੇਂ ਵੜਦੇ ਹੋ? ਘਰੋਂ ਚੀਜ਼ਾਂ ਲੈ ਜਾਂਦੇ ਹੋ ਚੱਕ ਕੇ, ਸਮਾਨ ਵੇਚ ਦਿੰਦੇ ਹੋ, ਕੁੱਟਮਾਰ ਕਰਦੇ ਹੋ, ਲੜਾਈ ਪੈਂਦਾ, ਦੁਬਾਰਾ ਘਰੇ ਕਿਵੇਂ ਜਾਂਦੇ ਹੋ ਫਿਰ ਤੁਸੀਂ?
ਘਰੇ ਜਾਂਦੇ ਆ ਜੀ, ਜਦੋਂ ਰੱਜੇ ਪੁੱਜੇ ਹੁੰਦੇ ਆ ਤੇ ਘਰ ਦੇ ਫਿਰ ਨਹੀਂ ਅੱਗੋਂ ਬੋਲਦੇ, ਅਗਲੇ ਕਹਿੰਦੇ ਮੈਂਟਲ ਹੈਗੇ ਆ, ਨਸ਼ੇ ਨਾਲ ਰੱਜ ਕੇ ਆਏ ਆ, ਸਮੈਕ ਪੀ ਕੇ, ਇਹਨਾਂ ਨੇ ਸੱਟ ਸੁੱਟ ਮਾਰ ਦੇਣੀ ਕਿਸੇ ਚੀਜ਼ ਦੇ। ਫਿਰ ਘਰ ਦੇ ਡਰਦੇ ਨਹੀਂ ਵਿਚਾਰੇ ਬੋਲਦੇ।
ਤੁਸੀਂ ਕੰਮ ਨਹੀਂ ਕੋਈ ਕਰਦੇ?
ਹਾਂਜੀ।
ਕੰਮ ਕੋਈ ਕਰਦੇ ਨਹੀਂ?
ਨਹੀਂ ਜੀ।
ਫਿਰ ਇਸ ਤਰ੍ਹਾਂ ਕਿਵੇਂ ਜ਼ਿੰਦਗੀ ਲੰਘੂ? ਤੁਸੀਂ ਯੰਗ ਹੋ, ਬੜੀ ਲੰਮੀ ਉਮਰ ਆ ਲੰਘਾਉਣੀ ਆ, ਪਰਿਵਾਰ ਦਾ ਪਾਲਣ ਪੋਸ਼ਣ, ਤੁਸੀਂ ਵਿਆਹੇ ਵਰੇ ਹੋ, ਤੁਹਾਡਾ ਪਰਿਵਾਰ ਆ, ਬੱਚੇ ਆ, ਕਿਵੇਂ ਜ਼ਿੰਦਗੀ ਲੰਘੂਗੀ?
ਜ਼ਿੰਦਗੀ ਤਾਂ ਔਖੀ ਲੰਘੂਗੀ ਸਰ, ਕੀ ਕਰੀਏ ਹੁਣ, ਹੁਣ ਲੰਘਾਉਣੀ ਪੈਣੀ ਜਿਵੇਂ ਲੰਘਦੀ ਪਈ। ਜੇ ਸਰਕਾਰ ਇਹ ਚਾਹਵੇ ਇਹ ਬੰਦ ਕਰੇ ਤੇ ਅਸੀਂ ਵੀ ਕੰਮ ਕਾਰ ਗਾਂਹ ਲੱਗੀਏ, ਕਿਤੇ ਆਪਦੇ ਟਿਕਾਣੇ ਲੱਗੀਏ, ਸਾਨੂੰ ਸਰਕਾਰ ਨੌਕਰੀ ਦੇਵੇ, ਅਸੀਂ ਵੀ ਕੋਈ ਕੰਮ ਕਰ ਲਈਏ। ਹੁਣ ਬਾਦਲ ਕੈਪਟਨ ਸਾਹਿਬ ਨੇ ਆਖਿਆ ਮੈਂ ਨੌਕਰੀਆਂ ਦੇਵਾਂਗਾ, ਕੋਈ ਨੌਕਰੀ ਦਿੱਤੀ? ਨਹੀਂ ਦਿੱਤੀ। ਉਹਨੇ ਆਖਿਆ ਮੈਂ ਉਹ ਮੋਬਾਇਲ ਦੇਵਾਂਗਾ, ਆਹ ਦੇਵਾਂਗਾ, ਕੋਈ ਸ਼ੈ ਦਿੱਤੀ ਸਾਨੂੰ? ਕੱਖ ਨਹੀਂ ਦਿੱਤਾ ਉਹਨੇ। ਇਸ ਕਰਕੇ ਫਿਰ ਅਸੀਂ ਹੁਣ ਐਸੇ ਕੰਮਾਂ 'ਤੇ ਲੱਗੇ ਹਾਂ, ਇਹੀ ਸੋਚਦੇ ਹਾਂ ਚੱਲ ਪੀ ਪੂ ਕੇ ਮਰ ਜਾਣਾ ਆਪੇ ਹੌਲੀ ਹੌਲੀ, ਕਿਸੇ ਦਿਨ ਤਾਂ ਮੌਤ ਹੋਈ ਜਾਣੀ।
ਸਰਕਾਰ ਨਸ਼ਈ ਮੁੰਡਿਆਂ ਨੂੰ ਕਿਵੇਂ ਦੇਊ ਕੋਈ ਨੌਕਰੀ? ਤੁਹਾਨੂੰ ਨੌਕਰੀ ਵੀ ਦਿੱਤੀ, ਤੁਸੀਂ ਕੰਮ ਕਿਵੇਂ ਕਰੋਗੇ? ਤੁਸੀਂ ਚਿੱਟੇ ਬਿਨਾਂ ਤਾਂ ਬਚਦੇ ਨਹੀਂ, ਨਸ਼ੇ ਬਿਨਾਂ ਬਚਦੇ ਨਹੀਂ।
ਸਾਡਾ ਸਰਕਾਰ ਇਲਾਜ ਕਰਾਵੇ, ਇਲਾਜ ਕਰਾਵੇ ਤਾਂ ਅਸੀਂ ਬਚਾਂਗੇ। ਸਰਕਾਰ ਮਾਲਾ ਸਾਡਾ ਇਲਾਜ ਕਰਾਵੇ। ਹੁਣ ਸਰਕਾਰ ਇਹ ਗੋਲੀਆਂ ਦਿੰਦੀ ਹੈ ਜੇਬਰ ਸਾਰੇ ਰੱਖਣ ਵਾਲੀਆਂ, ਇਹ ਲੋਕ ਟੀਕੇ ਲਾਈ ਆਉਂਦੇ ਆ। ਸਰਕਾਰ ਕਿਸ ਹਿਸਾਬ ਨਾਲ ਦਵਾਈ ਦੇਵੇ ਨਾ? ਇਹ ਨਾ ਸਰਕਾਰ ਆਖੇ ਉਹਨੂੰ ਦੋ ਗੋਲੀਆਂ ਮੂੰਹ 'ਚ ਕੁੱਟ ਕੇ ਪਾਤੀਆਂ, ਕੁੱਟ ਕੇ ਮੂੰਹ 'ਚ ਗੋਲੀ ਪਾਉਂਦੇ ਆ, ਉਹ ਅਗਲੇ ਗਾਂਹ ਨਹੀਂ ਲੰਘਾਉਂਦੇ, ਉਹ ਜਿੱਬ ਤੇ ਰੱਖ ਕੇ ਅੱਧੀ ਗੋਲੀ ਬਾਹਰ ਕੱਢ ਕੇ ਟੀਕੇ 'ਚ ਪਾ ਦਿੰਦੇ।
ਅੱਛਾ, ਜਿਹੜੀ ਉਹ ਨਸ਼ਾ ਛੁਡਾਉਣ ਵਾਲੀ ਗੋਲੀ ਦਿੱਤੀ ਜਾਂਦੀ ਆ, ਉਹਨੂੰ ਅੱਧੀ ਕੱਢ ਕੇ ਚਿੱਟੇ ਦੇ ਰੂਪ ਚ ਲਾਉਂਦੇ ਆ।
ਹਾਂ, ਉਹ ਚਿੱਟੇ ਟੂਤ ਉਹ ਵੀ ਲਾਉਂਦੇ ਆ। ਇੱਕ ਆਪਣਾ ਆਉਂਦਾ ਡੰਗਰਾਂ ਨੂੰ ਲਾਉਣ ਵਾਲਾ ਏਵਲ, ਏਵਲ ਆਉਂਦਾ ਬੁਖਾਰ ਤੋਂ, ਉਹਦੇ ਵਿੱਚ ਗੋਲੀ ਪਾ ਕੇ ਲਾਈ ਦੀ, ਉਹਦੇ 'ਚ ਗੋਲੀ ਪਾ ਕੇ ਲਾਈ, ਉਹ ਚਿੱਟੇ ਨਸ਼ਾ ਕਰਦੀ ਉਹ ਵੀ। ਉਹ ਗੋਲੀ ਵਿੱਚ ਰਲਾ ਕੇ ਨਾ ਟੀਕੇ ਦੇ ਏਵਲ ਦੇ ਵਿੱਚ ਰਲਾ ਲਈ ਦੀ ਹੈ, ਏਵਲ 'ਚ ਰਲਾ ਕੇ ਪਾਈਏ ਤੇ ਉਹ ਵੀ ਚਿੱਟੇ ਨਸ਼ਾ ਪੂਰਾ ਕਰਦੀ ਹੈ।
ਸਰਕਾਰ ਕਹਿੰਦੀ ਚਿੱਟਾ ਹੈ ਨਹੀਂ, ਫਿਰ ਚਿੱਟਾ ਕਿਸ ਤਰ੍ਹਾਂ ਤੁਹਾਨੂੰ ਕੀ ਪਤਾ ਕਿ ਚਿੱਟਾ ਵਾਕਈ ਚਿੱਟਾ, ਕੋਈ ਹੋਰ ਡੁਪਲੀਕੇਟ ਚੀਜ਼ ਵੀ ਹੋ ਸਕਦੀ ਹੈ, ਕੋਈ ਜ਼ਹਿਰ ਵੀ ਹੋ ਸਕਦੀ ਹੈ?
ਹਾਂਜੀ ਹਾਂਜੀ, ਇਹ ਮੰਨ ਲਾ ਕਿ ਕੋਈ ਵੀ ਗੰਦ ਪਿੱਲ ਆਉਂਦਾ ਤੇ ਉਹ ਮੰਨ ਲਾ ਕਹਿ ਦਿੰਦੇ ਚਿੱਟਾ ਚਿੱਟਾ, ਕੋਈ ਕਹਿੰਦਾ ਪਾਰ ਦਾ, ਕੋਈ ਕਹਿੰਦਾ ਕਿਤੋਂ ਦਾ, ਕੋਈ ਕਹਿੰਦਾ ਕਿਤੋਂ ਦਾ।
ਕੁਝ ਵੀ ਹੋ ਸਕਦਾ ਸਰ, ਕੁਝ ਵੀ ਹੋ।
ਸਾਨੂੰ ਜਦੋਂ ਮਿਲ ਜਾਂਦਾ ਅਸੀਂ ਤੇ ਜੀ ਲਾ ਲੈਂਦੇ, ਸਾਨੂੰ ਨਹੀਂ ਪਤਾ ਪਾਰ ਦਾ ਕਿ ਇੱਧਰ ਦਾ। ਕੋਈ ਕਹਿੰਦਾ ਬਾਰਡਰ ਵਾਲਾ ਹੈ, ਕੋਈ ਕਹਿੰਦਾ ਪਾਕਿਸਤਾਨ ਵਾਲਾ ਹੈ।
ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੁਸੀਂ ਕਬਰਾਂ 'ਚ ਖੜ੍ਹੇ ਹੋ, ਇਨਸਾਨ ਦਾ ਜਿਹੜਾ ਜ਼ਿੰਦਗੀ ਦਾ ਆਖਰੀ ਘਰ ਹੁੰਦਾ ਸ਼ਮਸ਼ਾਨ ਘਾਟ, ਕਬਰਾਂ, ਇੱਥੇ ਇਨਸਾਨ ਨੂੰ ਦਫਨਾਇਆ ਜਾਂਦਾ, ਸ਼ਮਸ਼ਾਨ ਘਾਟ 'ਚ ਅੰਤਿਮ ਸੰਸਕਾਰ ਕੀਤਾ ਜਾਂਦਾ। ਤੁਸੀਂ ਉੱਥੇ ਆ ਕੇ ਆਪਣੀ ਜ਼ਿੰਦਗੀ ਇੱਕ ਲੱਗਦਾ ਖਤਮ ਕਰਨ ਲੱਗੇ, ਤੁਹਾਨੂੰ ਡਰ ਨਹੀਂ ਲੱਗਦਾ ਮੌਤ ਤੋਂ?
ਡਰ ਤਾਂ ਲੱਗਦਾ ਹੈ ਸਰ, ਫੁੱਲ ਡਰ ਲੱਗਦਾ। ਪਤਾ ਹੁੰਦਾ ਵੀ ਹੁਣ ਪਤਾ ਨਹੀਂ ਇੱਥੋਂ ਜਾਣਾ ਵੀ ਕਿ ਨਹੀਂ, ਕਿ ਇੱਥੇ ਹੀ ਰਹਿ ਜਾਣਾ। ਡਰ ਫੁੱਲ ਲੱਗਦਾ ਬਾਕੀ, ਬਟ ਜਦੋਂ ਲੱਗਾ ਹੁਣ ਕਰਨਾ ਪੈਂਦਾ।
ਤੁਹਾਨੂੰ ਆਪਦੀ ਆਪ ਨਹੀਂ ਲੱਗਦਾ ਤੁਸੀਂ ਮੌਤ ਨੂੰ ਖੁਦ ਆਵਾਜ਼ਾਂ ਮਾਰ ਰਹੇ ਹੋ? ਬਹੁਤ ਸਾਰੇ ਨੌਜਵਾਨ ਜਿਹੜੇ Punjab ਦੇ ਚਿੱਟੇ ਨਸ਼ੇ ਦੀ ਭੇਟ ਚੜ੍ਹ ਗਏ। ਤੁਸੀਂ ਹੱਥ 'ਚ ਸੂਈ ਫੜੀ ਆ, ਸਿਰੰਜ ਫੜੀ ਆ, ਤੁਹਾਡੇ ਫੜਿਆ ਕੁਛ ਹੱਥ ਦੇ ਵਿੱਚ, ਚਿੱਟਾ ਕਹਿ ਰਹੇ ਹੋ, ਤਾਂ ਇਹ ਲਾਉਂਦੇ ਮੁੰਡੇ ਜਿਹੜੇ ਮਰ ਗਏ, ਕਿੰਨੇ ਮਰ ਗਏ, ਤੁਹਾਨੂੰ ਇੱਦਾਂ ਡਰ ਨਹੀਂ ਲੱਗਦਾ? ਤੁਸੀਂ ਚਿੱਟਾ ਲਾਉਂਦੇ ਮਰ ਸਕਦੇ ਹੋ, ਮੌਤ ਹੋ ਸਕਦੀ ਹੈ, ਤੁਹਾਨੂੰ ਜ਼ਿੰਦਗੀ ਪਿਆਰੀ ਨਹੀਂ?
ਨਹੀਂ ਸਰ ਜੀ, ਜ਼ਿੰਦਗੀ ਤੇ ਪਿਆਰੀ ਹੈ ਜੀ, ਸਾਡਾ ਵੀ ਕਰਦਾ। ਮੰਨ ਲਾ ਕਿ ਜਦੋਂ ਲਾਉਣੇ ਆ ਡਰ ਸਾਨੂੰ ਲੱਗਦਾ ਹੈ ਕਿ ਇੱਥੇ ਨਾਲ ਪਿੰਡ ਦੌਲੇ ਵਾਲੇ ਦੋ ਤਿੰਨ ਮਰ ਗਏ, ਉਹ ਤੁਹਾਨੂੰ ਪਤਾ ਲੱਗਾ ਕਿ ਮਰ ਗਏ ਮੁੰਡੇ। ਤੇ ਜਦੋਂ ਟੀਕਾ ਲਾਉਣ ਲੱਗੀ ਤਾਂ ਸੋਚੀਦਾ ਹੈ ਕਿ ਕੁੜੀ ਆ ਸਾਡੀ ਪਤਾ ਨਹੀਂ ਕਿੱਦਣ ਮੌਤ ਹੋ ਜਾਣੀ। ਤਾਂ ਅਸੀਂ ਤੇ ਹੱਥ ਬੰਨ੍ਹ ਕੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਚੀਜ਼ ਤੋਂ ਜਾਨ ਛਡਾਵੇ।
ਮੈਂ ਉਹੀ ਗੱਲ ਕਰ ਰਿਹਾ, ਮੌਤ ਤੇ ਪਰਿਵਾਰ ਜਿਹੜਾ ਕਿੰਨਾ ਫਾਸਲਾ, ਤੁਹਾਨੂੰ ਜ਼ਿੰਦਗੀ ਤੇ ਪਰਿਵਾਰ ਪਿਆਰਾ ਨਹੀਂ?
ਬਹੁਤ ਜ਼ਿਆਦਾ ਪਿਆਰਾ ਜੀ, ਅਸੀਂ ਬਹੁਤ ਪਿਆਰ ਕਰਦੇ ਹਾਂ ਘਰ ਦੇ ਜੀਆਂ ਨੂੰ। ਸਿਰਫ ਸਾਨੂੰ ਜਦੋਂ ਇਹ ਚਿੱਟੇ ਦੀ ਲੱਚ ਮਾਰਦੀ ਨਾ, ਉਦੋਂ ਸਾਨੂੰ ਕੋਈ ਚੰਗਾ ਨਹੀਂ ਲੱਗਦਾ, ਉਦੋਂ ਸਾਡਾ ਜੀਅ ਕਰਦਾ ਸਾਰੇ ਜੀਅ ਮਾਰ ਦਈਏ।
ਉਦੋਂ ਬਸ ਨਸ਼ਾ ਹੀ ਰਹਿ ਜਾਂਦਾ ਇਕੱਲਾ ਜੀ। ਉਦੋਂ ਬੰਦਾ ਕਹਿੰਦਾ ਹੁਣ ਇਹ ਕਰ ਲਈਏ।
ਸਾਨੂੰ ਸਿਰਫ ਉਦੋਂ ਇਹੀ ਚੀਜ਼ ਦਾ ਧਿਆਨ ਹੁੰਦਾ ਕਿ ਸਾਨੂੰ ਚਿੱਟਾ ਮਿਲਣਾ ਚਾਹੀਦਾ। ਜੇ ਨਹੀਂ ਚਿੱਟਾ ਮਿਲਦਾ, ਮੰਨ ਲਾ ਨਹੀਂ ਪੈਸੇ ਮਿਲਦੇ, ਸਾਡਾ ਜੀਅ ਕਰਦਾ ਸਾਰਾ ਪਰਿਵਾਰ ਮਾਰ ਦਈਏ। ਤੇ ਜਦੋਂ ਸਾਨੂੰ ਮਿਲ ਜਾਂਦਾ ਉਦੋਂ ਆਣ ਕੇ ਜੱਫੀਆਂ ਪਾਉਣੇ ਆ, ਮੰਮੀ ਡੈਡੀ ਡੈਡੀ ਕਰਦੇ ਰਹਿੰਦੇ ਸੀ। ਤੇ ਬਾਕੀ ਤੁਹਾਨੂੰ ਇਹੀ ਕਹਿੰਦੇ ਕਿ ਸਾਡੀ ਜਾਨ ਛੁਡਾਓ ਇਹਦੇ ਤੋਂ।
ਨਹੀਂ, ਜਾਨ ਛੁਡਾਉਣ ਦੀ ਗੱਲ ਕਰ ਰਹੇ ਹੋ ਤੁਸੀਂ, ਵਾਰ-ਵਾਰ ਸਰਕਾਰ ਦੀ ਗੱਲ ਕਰ ਰਹੇ ਹੋ। ਸਰਕਾਰ ਨੇ ਕਹਿਤਾ ਚਿੱਟਾ ਖਤਮ ਆ, ਚਿੱਟਾ ਮਿਲ ਨਹੀਂ ਰਿਹਾ। ਤੁਸੀਂ 2-2 ਹਜ਼ਾਰ ਰੁਪਏ ਦਾ ਦਿਹਾੜੀ 'ਚ ਲਿਆ ਕੇ ਪੀਂਦੇ ਹੋ, ਤੁਸੀਂ ਇੰਨੇ ਪੈਸਿਆਂ ਦਾ ਖੁਦ ਵੀ ਇਲਾਜ ਕਰਾ ਸਕਦੇ ਹੋ। ਤੁਹਾਡਾ ਜੇ ਮਨ ਕਰਦਾ ਛੱਡਣ ਨੂੰ, ਛੱਡਣਾ ਚਾਹੁੰਦੇ ਹੋ, ਤੁਸੀਂ ਖੁਦ ਕਿਉਂ ਨਹੀਂ ਇਲਾਜ ਕਰਾਉਂਦੇ? ਇੰਨਾ ਪੈਸਾ ਬਰਬਾਦ ਕਰ ਰਹੇ ਹੋ।
ਜਦੋਂ ਜੀ ਚੀਜ਼ ਮਿਲੀ ਜਾਂਦੀ ਹੈ ਤਾਂ ਫਿਰ ਸਾਨੂੰ ਫਿਰ ਤਾਂ ਉੱਧਰ ਧਿਆਨ ਨਹੀਂ ਹੁੰਦਾ ਜੀ। ਵਾਧੂ ਚੀਜ਼ ਮਿਲੀ ਜਾਂਦੀ, ਜਿੱਥੋਂ ਜੀਅ ਕਰਦਾ ਉੱਥੋਂ ਲੈ ਸਕਦੇ, ਪੈਸਾ ਹੋਣਾ ਚਾਹੀਦਾ ਜੀ। ਹੁਣ ਸਾਡੇ ਲਾਗੇ ਲਾਗੇ ਤਿੰਨ ਚਾਰ ਪਿੰਡ ਹੈ, ਜਦੋਂ ਮਰਜ਼ੀ ਜਾਓ ਪੈਸੇ ਲੈ ਕੇ, ਜਿੰਨਾ ਮਰਜ਼ੀ ਲੈ ਲਓ ਸਮਾਨ ਜਾ ਕੇ।
ਤੁਹਾਨੂੰ ਬੱਚੇ ਨਹੀਂ ਕਹਿੰਦੇ ਕਿ ਪਾਪਾ ਤੁਸੀਂ ਇਹ ਕੀ ਕਰ ਰਹੇ ਹੋ? ਤੁਹਾਨੂੰ ਪਰਿਵਾਰ ਨਹੀਂ ਕਹਿੰਦਾ, ਤੁਹਾਡੇ ਮਾਂ-ਬਾਪ ਨਹੀਂ ਕਹਿੰਦੇ, ਤੁਹਾਡੀ ਪਤਨੀ ਨਹੀਂ ਕਹਿੰਦੀ ਕੀ ਇਹ ਕਰ ਰਹੇ ਹੋ ਤੁਸੀਂ?
ਜੀ ਕਹਿੰਦੇ ਤਾਂ ਹੈਗੇ ਸਾਨੂੰ ਸਾਰੇ ਹੀ।
ਕਿ ਚੋਰੀ ਲਾਉਂਦੇ ਹੋ?
ਉਹਨਾਂ ਨੂੰ ਚੋਰੀ ਲਾਈਦਾ, ਜਿਵੇਂ ਆਪਾਂ ਜੀ ਆਉਣਾ ਕਬਰਾਂ 'ਚ ਆ, ਇੱਥੋਂ ਲਾ ਕੇ ਚਲੇ ਜਾਣਾ ਘਰੇ, ਘਰ ਦੇ ਤੋਂ ਜੋ ਪੈਸੇ ਮੰਗੀ ਤੇ ਉਹਨਾਂ ਦੇ ਇੰਨੇ ਪੈਸੇ ਕੀ ਕਰਦੇ, ਕੀ ਬਰਬਾਦ ਕੀਤੀ ਜਾਂਦੇ ਤੁਸੀਂ ਪੈਸੇ। ਅਸੀਂ ਕਿਹਾ ਜੀ ਕੀ ਕਰੀਏ, ਜਦੋਂ ਮਰਦੇ ਹਾਂ ਜਾਨ ਟੁੱਟਦੀ ਹੈ, ਉਦੋਂ ਫਿਰ ਇਹ ਲਾਈਦਾ ਸਮਾਨ ਆਪਦਾ।
ਇਹ ਲਾਉਣ ਕਿਵੇਂ ਲੱਗੇ ਤੁਸੀਂ? ਪਹਿਲਾਂ ਸ਼ੁਰੂਆਤ ਕਿਸੇ ਵੀ ਚੀਜ਼ ਦਾ ਆਪਾਂ ਨਸ਼ਾ ਲੱਗਦਾ ਜਾਂ ਖਾਂਦੇ ਪੀਂਦੇ ਆ, ਉਹਦੀ ਸਟਾਰਟਿੰਗ ਕਿਸੇ ਨਾ ਕਿਸੇ ਕਾਰਨ ਕਰਕੇ ਹੁੰਦੀ ਆ। ਕੋਈ ਕਾਰਨ ਹੁੰਦਾ, ਕੋਈ ਇਨਸਾਨ ਲਵਾਉਂਦਾ ਜਾਂ ਕੋਈ ਸਵਾਦ ਮਾਰਾ ਲਾਉਂਦਾ, ਟੇਸਟ ਮਾਰਾ ਲਾਉਂਦਾ। ਇਹ ਫਿਰ ਲਾਉਂਦੇ ਕਿਸ ਤਰ੍ਹਾਂ, ਕਿਵੇਂ ਲੱਗੇ ਕਿਵੇਂ ਨੂੰ?
ਇਹ ਜੀ ਐਂ ਬਸ ਕੁੱਤੇ ਕੰਮਾਂ ਦੇ ਵਿੱਚ ਹੌਲੀ ਹੌਲੀ ਸਵਾਦ ਦੇ ਵਿੱਚ। ਇਹ ਬਹੁਤ ਗੰਦੀ ਲੱਤ ਹੈ ਜੋ ਇੱਕ ਵਾਰੀ ਲੱਗ ਜਾਂਦੀ। ਇਹ ਹੈ ਦਿਮਾਗੀ ਨਸ਼ਾ, ਇਹ ਦਿਮਾਗ ਬਸ ਇਸੇ ਧਿਆਨ 'ਚ ਹੀ ਰਹਿੰਦਾ, ਲਾਇਆ ਨਹੀਂ, ਲਾਇਆ ਨਹੀਂ, ਲਾਇਆ ਨਹੀਂ। ਓਨਾ ਚਿਰ ਜਾਨ ਹੀ ਟੁੱਟਦੀ ਰਹਿਣੀ, ਨਾ ਘਰ ਦੇ ਚੰਗੇ ਲੱਗਣੇ ਨਾ ਕੁਛ। ਸਿਰਫ ਇਹੋ ਹੀ ਹੋਣਾ ਜਾਂ ਤਾਂ ਆਪ ਮਰ ਜਾਈਏ ਜਾਂ ਅਗਲੇ ਨੂੰ ਮਾਰ ਦਈਏ, ਲਾ ਲਈਏ।
ਜੇ ਆਪਾਂ ਗੱਲ ਕਰਦੇ ਸੀ ਪਹਿਲੀ ਵਾਰ ਜਦੋਂ ਤੁਸੀਂ ਚਿੱਟਾ ਲਾਇਆ, ਬਾਈ ਜੀ ਤੁਸੀਂ ਗੱਲ ਮੈਂ ਕਰਦਾ, ਤੁਸੀਂ ਇਹਨੂੰ ਬਾਅਦ ਚ ਨਾ ਹੀ ਕਰੋ। ਪਹਿਲੀ ਗੱਲ ਤਾਂ ਮੇਰਾ ਸੁਝਾਅ ਹੈ ਤੁਸੀਂ ਇਹੋ ਜਿਹਾ ਕੰਮ ਨਾ ਕਰੋ।
ਜੋ ਸਾਡਾ ਸਰੀਰ ਟੁੱਟਦਾ ਵਾ, ਸਾਨੂੰ ਲਾਉਣ ਦੇ ਹੁਣ ਸਰੀਰ ਟੁੱਟਦਾ ਵਾ ਸਾਡਾ।
ਨਹੀਂ ਕੋਈ ਨਾ, ਤੁਸੀਂ ਨਾ ਲਾਓ ਯਾਰ, ਮੇਰਾ ਸੁਝਾਅ ਇਹ ਹੈ ਪਰਿਵਾਰ ਨੂੰ ਬਚਾਓ, ਪਰਿਵਾਰ ਸਭ ਤੋਂ ਨੇੜੇ ਆ, ਕੀਮਤੀ ਆ ਔਰ ਜ਼ਿੰਦਗੀ ਕੀਮਤੀ ਹੈ, ਜ਼ਿੰਦਗੀ ਨੂੰ ਬਚਾਓ। ਤੁਸੀਂ ਪਹਿਲੀ ਵਾਰ ਜਦੋਂ ਚਿੱਟਾ ਲਾਇਆ ਸੀ, ਕਿਵੇਂ ਲਾਇਆ ਸੀ?
ਅਸੀਂ ਉਦੋਂ ਜੀ ਮੰਨ ਲਾ ਕਿ ਮੁੰਡੇ ਯਾਰ ਦੋਸਤ ਬੈਠੇ ਆਏ ਤੁਰੇ ਤੇ ਮੈਨੂੰ ਕਹਿੰਦੇ ਇੱਕ ਚੀਜ਼ ਪੇਪਰ 'ਤੇ ਭੱਜਦੀ ਏ, ਉਹ ਆਇਆ ਵੇਖੀਏ। ਮੈਂ ਵੇਖਣ ਗਿਆ, ਆਇਲਾ ਪੇਪਰ 'ਤੇ ਭੱਜਦੀ। ਉਹ ਜਦੋਂ ਉਹਨਾਂ ਨੇ ਮਤਲਬ ਚਲਾਈ, ਉਹ ਧੂੰਆਂ ਉੱਡਿਆ। ਮੈਨੂੰ ਕਹਿੰਦੇ ਇੱਕ ਲਾਈਨ ਲਾ, ਮੈਂ ਇੱਕ ਲਾਈਨ ਲਾ ਲਈ। ਉਦੋਂ ਮਗਰੋਂ ਕੰਮ ਚੱਲ ਸੋ ਚੱਲ ਚੱਲੀ ਗਿਆ। ਉਦੋਂ ਮਗਰੋਂ ਮੁੰਡੇ ਜੇਲ੍ਹ 'ਚੋਂ ਆਏ, ਜੇਲ੍ਹ 'ਚੋਂ ਆਏ ਤੇ ਉਹ ਕਹਿੰਦੇ ਉੱਥੇ ਪੇਪਰ ਮਾਰ, ਕਹਿੰਦਾ ਉੱਥੇ ਟੀਕੇ ਚੱਲਦੇ ਵਧੀਆ ਨਜ਼ਾਰੇ। ਅਸੀਂ ਟੀਕਿਆਂ 'ਤੇ ਹੋ ਗਏ, ਅਸੀਂ ਟੀਕੇ ਲਾਉਣ ਲੱਗ ਪਏ। ਜੋ ਜੇਲ੍ਹਾਂ 'ਚ ਕੰਮ ਇਹ ਚੱਲੀ ਜਾਂਦਾ, ਇੱਥੇ ਫਿਰ ਚੱਲਣੇ ਚੱਲਣਾ। ਤੁਸੀਂ ਆਪ ਸਿਆਣੇ ਜੇ। ਮੰਨ ਲਾ ਜਦੋਂ ਹੁਣ ਜਿੱਥੇ ਮੰਨ ਲਾ ਕਿ 24 ਘੰਟੇ ਪੁਲਿਸ ਦਾ ਦਾਇਰਾ ਹੈ, ਉੱਥੇ ਕੰਮ ਚੱਲਦਾ ਪਿਆ, ਜੇਲ੍ਹਾਂ 'ਚ ਨਹੀਂ ਬੰਦ ਹੁੰਦਾ ਪਿਆ, ਇੱਥੇ ਬੰਦ ਹੋ ਜੂ Punjab 'ਚ ਆਪਣੇ। ਅਸੀਂ ਤੇ ਇਹ ਕਹਿੰਦੇ ਇੱਥੋਂ ਤੁਰ ਪੋ, ਜੇ ਕਿੱਲੋ ਸਮਾਨ ਚਾਹੀਦਾ ਤੁਹਾਨੂੰ ਆਹ ਨਾਲ ਦੇ ਪਿੰਡਾਂ 'ਚ ਕਿੱਲੋ ਕਿੱਲੋ ਸਮਾਨ ਲੈ ਦਿੰਦੇ ਹਾਂ।
ਚਿੱਟਾ।
ਹੁਣੇ ਪੈਸੇ ਪਾਓ ਜੇਬ 'ਚ, ਨਾਲ ਬਹੁਤ ਤੁਹਾਨੂੰ ਜਾ ਕੰਡੇ ਤਲਾ ਦਿੰਦੇ, ਜਿੰਨਾ ਮਰਜ਼ੀ ਲੈ ਲਓ।
ਕਿੰਨੇ ਟਾਈਮ ਤੋਂ ਲਾ ਰਹੇ ਹੋ ਤੁਸੀਂ?
ਹਾਂਜੀ, ਮੈਂ ਜੀ 2006 ਤੋਂ ਲਾ ਰਿਹਾ।
2006 ਤੋਂ।
ਹਾਂਜੀ,
ਤੁਸੀਂ ਕਿੰਨੇ ਟਾਈਮ ਤੋਂ ਲਾ ਰਹੇ ਹੋ?
ਮੈਂ ਜੀ ਇਹਨਾਂ 6-7 ਤੋਂ ਮੈਂ ਲਾ ਰਿਹਾ।
ਆਪਾਂ ਜੀ
ਇੱਥੇ ਇੰਨੀ ਕੁ ਰੇਂਜ 'ਚ ਹੀ ਆਪਾਂ।
ਅਸੀਂ ਇਕੱਠੇ ਲੱਗੇ ਜੀ।
ਇੰਨਾ ਪੈਸਾ ਫਿਰ ਸਾਰਾ ਯਾਰ ਬੜਾ ਔਖਾ ਪੈਸਾ ਤਾਂ ਜੇ ਯਾਰ ਪਰਿਵਾਰ ਦਾ ਮੈਂਬਰ ਕੋਈ ਬਿਮਾਰ ਹੋ ਜੇ ਜਾਂ ਕੋਈ ਆਪਾਂ ਨੂੰ ਕੋਈ ਘਰੇਲੂ ਚੀਜ਼ ਲਿਆਉਣੀ ਪੈ ਜੇ, ਬੜਾ ਮੁਸ਼ਕਲ ਹੋ ਜਾਂਦਾ। ਇੰਨੇ ਪੈਸੇ ਦੀ ਇੰਨੇ ਸਮੇਂ ਤੋਂ ਕਿਵੇਂ ਅਰੇਂਜਮੈਂਟ ਕਰਦੇ ਹੋ? ਬੜੀ ਹੈਰਾਨਗੀ ਦੀ ਗੱਲ ਹੈ।
ਅਰੇਂਜਮੈਂਟ ਐਂ ਜੀ, ਪਹਿਲਾਂ ਕਮਾਈ ਕਮੂਈ ਕਰਦੇ ਹਿਸਾਬ ਦੀ, ਮਤਲਬ ਕੰਮ ਕਾਰ ਕਰਦੇ ਹਾਂ, ਦੁਕਾਨਾਂ ਦੁਕਾਨਾਂ 'ਤੇ ਲੱਗੇ ਹਾਂ, ਵੈਲਡਿੰਗ ਦਾ ਕੰਮ ਕੁਮ ਕਰ ਲਈਦਾ, ਕਦੀ ਕੋਈ ਕਰ ਲਈਦਾ ਆਪਦਾ, ਮਤਲਬ ਕਿ ਚੱਲੀ ਜਾਂਦਾ ਸੀ ਕੰਮ, ਕਿਤੇ ਜਾ ਕੇ ਨੌਕਰੀ ਨੂਕਰੀ ਕਰ ਲਈਦੀ ਸੀ।
ਚੱਲੀ ਜਾਂਦਾ ਹੈ ਜਿਹੜਾ ਥੋੜ੍ਹਾ ਕੰਮ।
ਉਦੋਂ ਮਗਰੋਂ ਫਿਰ ਬੀਬੀਆਂ ਦੇ ਖਿੱਚੋ ਕੰਨਾਂ ਤੋਂ, ਕਿਸੇ ਦੇ ਟੋਪਸ ਲਾ ਲਏ, ਕਿਸੇ ਦਾ ਪੈਸਾ ਖੋਹ ਲਿਆ ਅਤੇ ਕਿਸੇ ਦੀ ਉਹ ਸ਼ੈ ਖੋਹ ਲਈ, ਕਿਸੇ ਦੀ ਆਹ ਖੋਹ ਲਈ, ਖੋਹ ਖਾ ਕੇ ਕੰਮ ਚੱਲੀ ਜਾਂਦਾ।
ਲੱਗਦਾ ਤੁਹਾਨੂੰ ਆਪਣੇ ਸਰੀਰ ਦੀ ਬਿਲਕੁਲ ਪਰਵਾਹ ਨਹੀਂ? ਇੰਨੀ ਠੰਡ ਆ, ਨਾ ਤੁਸੀਂ ਪੈਰਾਂ 'ਚ ਬੂਟ ਪਾਏ ਆ, ਨਾ ਕੋਈ ਚੱਜ ਦਾ ਕੱਪੜਾ, ਤੁਹਾਨੂੰ ਆਪਦੀ ਜ਼ਿੰਦਗੀ ਦਾ ਹੈ ਨਹੀਂ ਕੋਈ ਫਿਕਰ?
ਜ਼ਿੰਦਗੀ ਦਾ ਫਿਕਰ ਤਾਂ ਹੈਗਾ ਜੀ, ਫਿਰ ਜੋ ਜਾਨ ਨਿਕਲਦੀ ਹੈ ਫਿਰ ਉਹ ਜਾਣਾ ਪੈਂਦਾ ਜੀ।
ਇੱਕ ਚੀਜ਼ ਪੂਰੀ ਹੋਣੀ ਹੈ, ਜਾਂ ਨਸ਼ਾ ਪੂਰਾ ਕਰ ਲਈਏ ਜਾਂ ਲੀੜੇ ਪਾ ਲਈਏ, ਦੋਵਾਂ 'ਚ ਇੱਕ ਕੰਮ ਹੀ ਹੋਣਾ। ਜੋ ਤੜਕੇ ਉੱਠ ਕੇ ਤਾਂ ਹੁੰਦਾ ਹੈਗਾ ਨਸ਼ਾ ਲੈਣ ਜਾਣਾ, ਜੇ ਘਰਦਿਆਂ ਨੇ 2000 ਰੁਪਇਆ ਦੇ ਦਿੱਤਾ ਲੀੜਿਆਂ ਵਾਸਤੇ ਤੇ ਉਹ ਅਸੀਂ ਚਿੱਟਾ ਪੀਏ, ਉਹਨਾਂ ਦੇ ਲੀੜੇ ਕਿੱਥੋਂ ਲਿਆਉਣੇ ਆ? ਲੀੜੇ ਫਿਰ ਉਹਨਾਂ ਲਿਆਉਣੇ ਜਿਨ੍ਹਾਂ ਨੂੰ ਪੈਸੇ ਦੇ ਆਈਦੇ।
ਤੇ ਸਰਕਾਰ ਨਹੀਂ ਬੰਦ ਕਰਦੀ ਪਈ ਇਹ।
ਦਿਲ ਨਹੀਂ ਕਰਦਾ ਕਿ ਆਪਾਂ ਯਾਰ ਚੰਗੇ ਲੋਕਾਂ 'ਚ ਰਹੀਏ, ਚੰਗਾ ਖਾਈਏ ਪੀਏ, ਚੰਗਾ ਪਹਿਣੀਏ ਤੇ ਆਪਾਂ ਵੀ ਸਮਾਜ ਦੇ ਵਿੱਚ ਚੰਗੇ ਬਣੀਏ? ਆਮ ਤੌਰ 'ਤੇ ਜਿਹੜੇ ਚਿੱਟੇ ਵਾਲੇ ਨਸ਼ੇ ਵਾਲੇ ਨੌਜਵਾਨ ਆ, ਜਾਂ ਜਿਵੇਂ ਤੁਸੀਂ ਉਹ ਨਸ਼ਾ ਲਾਉਂਦੇ ਹੋ, ਮੈਂ ਤੁਹਾਡੇ ਨਾਲ ਰਹਿਣ ਲੱਗਾ, ਮੈਂ ਵੀ ਬਦਨਾਮ ਹੋਊ, ਤਾਂ ਡਰ ਨਹੀਂ ਲੱਗਦਾ ਬਦਨਾਮੀ ਤੋਂ? ਯਾਰ ਲੋਕ ਬਦਨਾਮ ਸਮਝਦੇ ਆ, ਮਾੜਾ ਸਮਝਦੇ ਆ।
ਬਦਨਾਮੀ ਦਾ ਬਹੁਤ ਡਰ ਲੱਗਦਾ ਜੀ, ਘਰੇ ਨਹੀਂ ਵੜਦਾ ਕੋਈ ਆਪਦੇ, ਕਿਸੇ ਵਿਆਹ ਸ਼ਾਦੀ ਨਹੀਂ ਕੋਈ ਸਾਦਾ, ਅਗਲਾ ਦਾ ਕੰਜਰ ਦਾ ਪਤਾ ਕੋਈ ਚੀਜ਼ ਚੱਕ ਕੇ ਲੈ ਜੇ, ਕੋਈ ਮੰਨ ਲਾ ਕਿਸੇ ਪ੍ਰੋਗਰਾਮ 'ਤੇ ਨਹੀਂ ਸਾਦਾ, ਆਖੀ ਦਾ ਕੁੜੀ ਆ ਦੁਨੀਆ ਦਾ। ਅਸੀਂ ਮੰਨ ਲਾ ਜੀ ਮੇਨ ਗੱਲ ਕਿ ਜੇ ਦੁਨੀਆ ਤੋਂ 100 ਸਾਲ ਅੱਗੇ ਨਾ, ਅਸੀਂ 100 ਸਾਲ ਪਿੱਛੇ ਗਏ ਹਾਂ, ਅਸੀਂ ਪਿੱਛੇ ਤੁਰੇ ਜਾਂਦੇ ਕਿ ਸਾਨੂੰ
ਫਿਰ ਸਮਾਜ ਦੇ ਬਰਾਬਰ ਰਲੋਗੇ ਕਿਵੇਂ? ਸਮਾਜ ਤੁਹਾਨੂੰ ਬਰਾਬਰ ਕਿਵੇਂ ਰਲਾਊਗਾ? ਤੁਹਾਡੇ 'ਤੇ ਭਰੋਸਾ ਕਿਵੇਂ ਕੋਈ ਕਰੂਗਾ?
ਭਰੋਸਾ ਜੀ ਐਂ ਹੀ ਹੈ ਜਦੋਂ ਅਸੀਂ ਮੰਨ ਲਾ
ਤੁਸੀਂ ਖੁਦ ਦੱਸ ਰਹੇ ਹੋ ਕਿ ਅਸੀਂ ਵਾਲੀਆਂ ਲਾ ਲੈਂਦੇ ਹਾਂ, ਅਸੀਂ ਲੋਕਾਂ ਨੂੰ ਲੁੱਟ ਲੈਂਦੇ ਹਾਂ, ਫਿਰ ਭਰੋਸਾ ਕਿਵੇਂ ਕਰੂ ਤੁਹਾਡੇ 'ਤੇ ਕੋਈ?
ਭਰੋਸਾ ਐਂ ਹੀ ਹੈ ਜੀ, ਮੰਨ ਲਾ ਜੇ ਅਸੀਂ ਨਸ਼ਾ ਛੱਡਾਂਗੇ ਤਾਂ ਭਰੋਸਾ ਤਾਂ ਹੀ ਕਰੂਗੀ ਦੁਨੀਆ। ਇਹ ਨਸ਼ਾ ਤਾਂ ਛੜੀਚਣਾ ਜੇ ਬੰਦ ਹੋਊਗਾ, ਤੇ ਜੇ ਸਰਕਾਰ ਇਹ ਬੰਦ ਨਹੀਂ ਕਰਦੀ, ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਨਾਂ 'ਤੇ ਭਰੋਸਾ ਕਿਸੇ ਨਹੀਂ ਕਰਨਾ। ਕਿ ਜਿਹੜੇ ਅੱਜ ਦੇ ਐਡੇ ਐਡੇ ਜਵਾਕ ਜੰਮਦੇ ਉਹ ਵੀ ਕਿਸੇ ਦਿਨ ਚਿੱਟੇ ਤੁਹਾਨੂੰ ਮਿਲਣਗੇ ਇੱਥੇ, ਛੋਟੇ ਛੋਟੇ ਜਵਾਕ ਉਹ ਵੀ ਇਹ ਕੰਮ 'ਚ ਵੜਦੇ ਜਾਂਦੇ ਆ।
ਸਭ ਤੋਂ ਵੱਡਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ? ਖੁਦ ਲਾਉਂਦੇ ਹੋ, ਸ਼ਰਾਬ ਆਉਂਦੀ ਆ, ਉਹਨੂੰ ਘਰਾਂ 'ਚ ਵੀ ਮਿਲਦੀ ਆ, ਰੂੜੀ ਮਾਰਕਾ ਵੀ ਮਿਲ ਜਾਂਦੀ ਆ, ਪਤਾ ਲੱਗਦਾ ਕਿ ਲੋਕ ਕੱਢਦੇ ਆ, ਸ਼ਰਾਬ ਮਿਲਦੀ ਆ ਠੇਕਿਆਂ ਤੋਂ, ਪਤਾ ਲੱਗਦਾ ਕਿ ਸਰਕਾਰ ਤੋਂ ਆਉਂਦੀ ਆ। ਜਿਹੜੀ ਵੀ ਚੀਜ਼ ਆਉਂਦੀ ਆ ਆਪਾਂ ਨੂੰ ਹਰ ਪਤਾ ਲੱਗਦਾ ਹੁੰਦਾ ਕਿ ਉਹ ਕਿੱਥੋਂ ਆ ਰਹੀ ਆ, ਅਸਲ ਕਿੱਥੋਂ ਆ ਰਹੀ ਹੈ ਇਸ ਚੀਜ਼ ਸਾਰੀ।
ਇਹ ਜੀ ਸਰਕਾਰ ਹੀ ਘੱਲਦੀ ਵੀ ਸਭ ਕੁਛ, ਇਹ ਸਾਰੇ ਕੰਮ ਸਰਕਾਰ ਦੇ ਆ।
ਸਰਕਾਰ ਨੂੰ ਕੀ ਫਾਇਦਾ ਇਹਦੇ ਵਿੱਚ?
ਸਰਕਾਰ ਨੂੰ ਇਹ ਜੀ ਮੰਨ ਲਾ ਕਿ ਵੱਡੇ ਵੱਡੇ ਮੰਤਰੀ ਇਹਨਾਂ ਦੇ ਗਾਂਹ ਹੱਥ ਰਲੇ ਹੋਏ ਆ, ਇਹ ਸਮਾਨ ਆਪਦਾ ਪਕਾਉਂਦੇ, ਗਾਂਹ ਇਹਨਾਂ ਨੇ ਬੰਦੇ ਰੱਖੇ ਉਹ ਵੇਚਦੇ ਪਏ ਇਹਨਾਂ ਦੇ। ਇਹ ਲੀਡਰਾਂ ਦਾ ਇੱਕ ਸਾਰਾ ਸਮਾਨ ਹੈ ਜੀ, ਹੋਰ ਜ਼ਿਮੀਂਦਾਰ ਦਾ ਸਮਾਨ ਨਹੀਂ ਹੈਗਾ, ਨਾ ਮਜ਼੍ਹਬੀ ਦਾ, ਨਾ ਜ਼ਿਮੀਂਦਾਰ ਦਾ, ਨਾ ਕਿਸੇ ਹੋਰ ਦਾ। ਇਹ ਸਾਰਾ ਸਮਾਨ ਸਰਕਾਰਾਂ ਦਾ ਹੀ ਹੈ, ਜਿਹੜੇ ਵੱਡੇ ਵੱਡੇ ਮੰਤਰੀ ਉਹਨਾਂ ਦਾ ਹੀ ਹੈ।
ਤੇ ਲੀਡਰਾਂ ਦੇ ਮੁੰਡੇ ਤਾਂ ਲਾਉਂਦੇ ਨਹੀਂ, ਫਿਰ ਆਮ ਘਰਾਂ ਦੇ ਮੁੰਡੇ, ਤੁਸੀਂ ਦਰਮਿਆਨੇ ਪਰਿਵਾਰਾਂ ਚੋਂ, ਤੁਸੀਂ ਫਿਰ ਕਿਉਂ ਲਾਉਣ ਲੱਗੇ? ਲੀਡਰਾਂ ਦੇ ਮੁੰਡੇ ਤਾਂ ਲਾਉਂਦੇ ਨਹੀਂ। ਜਿਹੜੇ ਘਰ 'ਚ ਇਹੋ ਜਿਹਾ ਸਮਾਨ ਹੁੰਦਾ ਤਾਂ ਐਟੋਮੈਟਿਕਲੀ ਖਾਣ ਨੂੰ ਆਪਣਾ ਦਿਲ ਕਰਦਾ, ਜੇ ਘਰ 'ਚ ਚੰਗੀ ਚੀਜ਼ ਪਈ ਹੈ ਤਾਂ ਆਪਾਂ ਖਾਂਦੇ ਹਾਂ। ਉਹਨਾਂ ਦੇ ਮੁੰਡੇ ਨਹੀਂ ਲਾਉਂਦੇ, ਤੁਸੀਂ ਕਿਉਂ ਲਾਉਣ ਲੱਗੇ?
ਇਹ ਜੀ ਕਹਿੰਦੇ ਹੁੰਦੇ ਨਾ, ਜਿਹਦੇ ਘਰੇ ਖਾਣ ਨੂੰ ਮਤਲਬ ਕਿ ਘਿਓ ਦੁੱਧ ਹੀ ਹੋਵੇ ਉਹ ਨਹੀਂ ਖਾਂਦਾ, ਜਿਹਦੇ ਘਰੇ ਨਾ ਹੋਵੇ ਉਹ ਜਾ ਕੇ ਹੱਥ ਮਾਰ ਮਾਰ ਲੋਕਾਂ ਦੀਆਂ ਕੌਲੀਆਂ 'ਚ ਕੱਢ ਕੱਢ ਖਾਂਦਾ ਚੀਜ਼ਾਂ। ਉਹ ਗੱਲ ਕੀ ਹੈ, ਉਹਨਾਂ ਦੇ ਘਰੇ ਪਿਆ ਉਹ ਨਹੀਂ ਖਾਂਦੇ, ਅਤੇ ਜਦੋਂ ਮੰਨ ਲਾ ਕਿ ਹੁਣ ਸਾਡੇ ਵਰਗੇ ਆ, ਸਾਡੇ ਵਰਗੇ ਖਾਣ ਲੱਗ ਪਏ। ਅਸੀਂ ਸਵਾਦ ਸਵਾਦ 'ਚ ਲੱਗ ਗਏ ਜੀ ਪਹਿਲਾਂ, ਜਦੋਂ ਸਵਾਦ ਵਿਖਾਇਆ, ਹੁਣ ਇਹ ਜਿਹੜਾ ਸਵਾਦ ਏ ਇਹ ਸਾਡੇ ਵਾਸਤੇ ਇੱਕ ਬੋਝ ਬਣ ਗਿਆ, ਇਹ ਹੁਣ ਬੋਝ ਹੁਣ ਚੱਕਣਾ ਹੀ ਪੈਣਾ।
ਕਿੰਨੇ ਕੁ ਨੌਜਵਾਨ ਆ ਤੁਹਾਡੇ ਇੱਥੇ ਪਿੰਡ ਦੇ ਵਿੱਚ ਲਾ ਲਈਏ ਜਾਂ ਹੋਰ ਲਾਗਲੇ ਪਿੰਡਾਂ ਦੇ ਵਿੱਚ, ਹੋਰ ਕਿੰਨੇ ਕੁ ਮੁੰਡੇ ਆ ਇਸ ਤਰ੍ਹਾਂ ਜਿਹੜਾ ਚਿੱਟਾ ਨਸ਼ਾ ਕਰਦੇ ਆ ਜਾਂ ਹੋਰ?
ਬਹੁਤ ਹੈ ਜੀ, ਬਹੁਤ। ਮੈਂ ਨਾ ਜੀ ਮੇਰੀ ਉਮਰ ਦੇ ਘੱਟ ਤੋਂ ਘੱਟ ਵੀ 50-60 ਤਾਂ ਹੋਣਗੇ।
ਉਮਰ ਦੀ ਗੱਲ ਕੀਤੀ, ਉਮਰ ਕਿੰਨੀ ਹੈ ਤੁਹਾਡੀ?
ਉਮਰ ਜੀ ਹੈਗੀ 30 ਕੁ ਸਾਲ।
ਤੁਹਾਡੀ ਕਿੰਨੀ ਉਮਰ ਹੈ ਜੀ?
ਮੇਰੇ 34 ਸਾਲ ਜੀ।
ਆਪਣੀ ਜੀ?
24 ਸਾਲ ਜੀ।
ਬੜੀ ਛੋਟੀ ਉਮਰ ਦੇ ਹੋ ਯਾਰ। ਤਾਂ ਗਿਣਤੀ ਆਪਾਂ ਕਿੰਨੀ ਕੁ ਕਰ ਸਕਦੇ ਉਹਨਾਂ ਦੀ, ਜਿਹੜੇ ਵੇਚਣ ਵਾਲੇ ਲੋਕ ਆ ਉਹ ਕਿੰਨੇ ਕੁ ਗਿਣਤੀ ਦੇ ਵਿੱਚ?
ਬਹੁਤ ਹੈ ਜੀ, ਬਹੁਤ ਹੈ। ਮੈਂ ਨਾ ਪਿੰਡ ਦੇ ਵਿੱਚ ਘੱਟ ਤੋਂ ਘੱਟ 1000 ਵੋਟ ਹੋਊਗੀ ਤੇ 500 ਘਰ ਵੇਚਦਾ ਹੋਊਗਾ।
ਅੱਛਾ, ਇਹ ਆਮ ਪਿੰਡਾਂ ਦੇ ਵਿੱਚੋਂ ਮਿਲ ਜਾਂਦਾ?
ਹਾਂਜੀ, ਪਿੰਡਾਂ ਦੇ ਵਿੱਚੋਂ ਮਿਲਦਾ ਜੀ।
ਤਾਂ ਤੁਹਾਨੂੰ ਡਰ ਨਹੀਂ ਲੱਗਦਾ ਰਾਹ ਦੇ ਵਿੱਚ ਪੁਲਿਸ ਵੀ ਮਿਲ ਸਕਦੀ ਆ ਜਾਂ ਤੁਹਾਡਾ ਜਿਹੜੀ ਜ਼ਿੰਦਗੀ ਤਾਂ ਤੁਹਾਨੂੰ ਫਿਕਰ ਹੈ ਹੀ ਨਹੀਂਗਾ, ਤੁਸੀਂ ਕਿਸੇ ਟਾਈਮ ਵੀ ਜਿਹੜਾ ਟੀਕਾ ਲਾਉਂਦੇ ਤੁਹਾਡੀ ਜਿਹੜਾ ਨੁਕਸਾਨ ਹੋ ਸਕਦਾ ਜਾਨ ਦਾ, ਤੁਹਾਨੂੰ ਪੁਲਿਸ ਤੋਂ ਨਹੀਂ ਡਰ ਲੱਗਦਾ? ਜੇ ਤੁਹਾਨੂੰ ਪੁਲਿਸ ਨੇ ਫੜ ਲਿਆ, ਜੇਲ੍ਹ ਭੇਜਤਾ, ਉੱਥੇ ਫਿਰ ਤੁਹਾਨੂੰ ਤੋੜ ਨਹੀਂ ਲੱਗੂ? ਹੁਣ ਤੁਸੀਂ ਕਹਿੰਦੇ ਸਾਨੂੰ ਤੋੜ ਲੱਗਦੀ ਆ, ਟੀਕੇ ਤੋਂ ਬਿਨਾਂ ਰਹਿ ਨਹੀਂ ਸਕਦੇ, ਚਿੱਟੇ ਤੋਂ ਬਿਨਾਂ ਰਹਿ ਨਹੀਂ ਸਕਦੇ, ਉੱਥੇ ਜਾ ਕੇ ਤੋੜ ਲੱਗੂਗੀ, ਫਿਰ ਕੀ ਕਰੋਗੇ?
ਇਹ ਜਾਂਦੀ ਤਾਂ ਹੈਗੀ ਪੁਲਿਸ ਫੜ ਕੇ, ਉਹ ਇੱਥੋਂ ਚੱਕਦੀ ਹੈ ਪਿੰਡੋਂ ਤੇ ਉਹ ਇੱਥੋਂ ਜਾ ਕੇ ਛੱਡ ਦਿੰਦੀ ਹੈ ਅੱਡੇ 'ਤੇ। ਸਾਡੇ ਤੋਂ ਕੀ ਲੈ ਜਾਣਾ ਜੀ, 200-300 ਰੁਪਈਆ ਹੁੰਦਾ, ਜੇ ਕਿਤੇ ਫੜ ਲੈਂਦੀ ਹੈ, ਉਹ ਕੱਢ ਲੈਂਦੀ ਜੇਬ 'ਚੋਂ, ਤੇ ਉਹ ਜਿੱਥੇ ਉਹ ਨਸ਼ਾ ਲੈਣ ਜਾਈਦਾ ਉਹ ਪਿੰਡੋਂ ਚੱਕਦੀ ਹੈ ਤੇ ਜਾ ਕੇ ਅੱਡੇ 'ਤੇ ਵਾਰ ਵਾਰ ਲਾ ਦਿੰਦੀ ਹੈ।
ਕਿਉਂ ਛੱਡ ਦਿੰਦੀ ਹੈ?
ਸਾਡੇ ਕੋਲੇ ਕੀ ਜਿਹੜਾ ਜੀ ਲੈ ਲੈਣਗੇ, ਨਾ ਸਾਡੇ ਪਰਿਵਾਰ ਨੇ ਮਗਰ ਆਉਣਾ, ਨਾ ਕਿਸੇ, ਜੇ ਮਗਰ ਆਉਣਗੇ ਤੇ ਉਹਨਾਂ ਨੂੰ ਵੀ ਪੈਸੇ ਦੇਣਗੇ, ਉਹਨਾਂ ਦੇ ਜਾਣਾ ਤਾਂ ਲੈ ਜਾਓ।
ਛੱਡਣਾ ਚਾਹੁੰਦੇ ਹੋ ਨਸ਼ਾ?
ਹਾਂਜੀ।
ਜ਼ਿੰਦਗੀ ਪਿਆਰੀ ਹੈ ਕਿ ਨਹੀਂ?
ਪਿਆਰੀ ਤਾਂ ਹੈਗੀ।
ਬਹੁਤ ਜ਼ਿਆਦਾ ਜ਼ਿੰਦਗੀ ਪਿਆਰੀ। ਦੂਜੀ ਗੱਲ ਤੁਸੀਂ ਕਹਿੰਦੇ ਜੇ ਕਿ ਕਿੰਨੇ ਕੁ ਪਿੰਡ ਦੇ ਵਿੱਚ ਸਮਾਨ ਵੇਚਦੇ ਆ, ਇੱਕ ਇੱਟ ਚੱਕੋਗੇ ਥੱਲੇ 5 ਬੰਦੇ ਨਿਕਲਣਗੇ ਬਲੇਕੀ। ਇੱਕ ਪਿੰਡ 'ਚ ਇਹੋ ਜਿਹਾ ਹਾਲ ਹੋਇਆ ਪਿਆ ਆਹ ਨੇੜੇ ਨੇੜੇ ਪਿੰਡਾਂ ਕਿਸੇ ਚੱਲ ਜਾਓ, ਜੇ ਤੁਸੀਂ ਮੰਨ ਲਾ ਕੇ ਜਾ ਕੇ ਪਿੰਡ ਦੇ ਵਿੱਚ ਪੁੱਛੋਗੇ ਨਾ ਕਿੰਨੇ ਘਰ ਨਹੀਂ ਵੇਚਦੇ, ਉਹਨਾਂ ਕਹਿੰਦੇ ਇਹ ਪੁੱਛੋ ਕਿੰਨੇ ਘਰ ਵੇਚਦੇ ਆ। ਉੱਥੇ ਹੀ ਮੰਨ ਲਾ 100 ਘਰ ਹੈ ਨਾ, ਵਿੱਚੋਂ ਮੰਨ ਲਾ ਕਿ 2 ਘਰ ਨਾ ਵੇਚਣਗੇ, ਬਾਕੀ ਸਾਰਾ ਪਿੰਡ ਵੇਚਦਾ।
ਬਹੁਤ ਸਾਰੇ Punjab ਦੇ ਪਿੰਡਾਂ 'ਚ ਨੌਜਵਾਨਾਂ ਦੀ ਮੌਤ ਹੋਈ, ਆਪਾਂ ਅੱਗੇ ਵੀ ਗੱਲ ਕਰਦੇ ਹਾਂ ਚਿੱਟਾ ਲਾਉਂਦਿਆਂ ਦੀ ਜਾਂ ਚਿੱਟਾ ਲਾਉਣ ਤੋਂ ਬਾਅਦ ਆਪਾਂ ਬੜੇ ਔਖੇ ਹੋ ਕੇ ਮੁੰਡੇ ਮਰਦੇ ਦੇਖਿਆ। ਤੁਹਾਡੇ ਪਿੰਡਾਂ 'ਚ ਵੀ ਕੋਈ ਇਸ ਤਰ੍ਹਾਂ ਦਾ ਹੈ ਕਿ ਚਿੱਟੇ ਨਾਲ ਮਰੇ ਹੋਣ ਮੁੰਡੇ?
ਮਰਦੇ ਜੀ ਮੁੰਡੇ ਵਾਧੂ ਵੇਖੇ ਮਰਦੇ, ਆਹ ਨਾਲ ਪਿੰਡ ਦੌਲੇ ਵਾਲਾ ਇੱਥੇ ਮਰਦੇ ਵੇਖੇ ਆ। ਅੱਜ ਪਿਛਲੇ ਦਿਨ ਇਹ 3 ਮਰੇ ਇਕੱਠੇ ਹੀ, ਇੱਕੇ ਦਿਨ ਹੀ। ਆਹ 2-3 ਦਿਨ ਹੋ ਗਏ ਉੱਧਰ ਫਿਰ ਇੱਕ ਮੁੰਡਾ ਮਰਿਆ, ਉਹ ਮਤਲਬ ਕਿ ਬਾਹਰੋਂ ਬਾਹਰੋਂ ਆਇਆ ਸੀ, ਮਤਲਬ ਪਰਿਵਾਰ ਬਹੁਤ ਤਗੜਾ ਸੀ, ਉਹ ਮਰ ਗਿਆ। ਉਹਦੇ ਕਰਕੇ ਉੱਥੇ ਪੂਰਾ ਕੱਸ ਪਿਆ ਰਿਹਾ, ਉਹ ਤਗੜਾ ਸੀ ਤੇ ਕੱਸ ਪਿਆ ਰਿਹਾ।
ਤੁਹਾਡੀ ਜੁੰਡਲੀ 'ਚ ਕਿੰਨੇ ਜਾਣੇ ਆ ਤੁਸੀਂ ਸਾਰੇ? ਹੁਣ ਤਾਂ ਚਲੋ 3 ਜਾਣੇ ਆ, ਤੁਸੀਂ ਹੋਰ ਕਿੰਨੇ ਸੰਪਰਕ ਦੇ ਵਿੱਚ ਲੋਕ ਆ ਤੁਹਾਡੇ, ਕਿੰਨੇ ਜਾਣੇ ਤੁਸੀਂ ਲਾਉਂਦੇ ਹੋ ਇਕੱਠੇ ਹੋ ਕੇ?
ਅਸੀਂ ਜਿਹੜੇ ਮੁੰਡੇ ਮੁੰਡੇ ਲਾਉਣੇ ਆ, ਅਸੀਂ ਹੈਗੇ 10-15 ਜਾਣੇ ਜੀ, 15 ਜਾਣੇ ਦਾ ਸਾਡਾ ਮਤਲਬ ਗੈਂਗ ਹੈਗਾ ਮੁੰਡੇ ਮੁੰਡਿਆਂ ਦਾ। 15 ਜਾਣੇ, 15 ਤੋਂ ਅਸੀਂ ਮੰਨ ਲਾ ਕਿ 20 ਜਾਣੇ ਉਹ ਖਾਦੇ ਆ, ਘੱਟਦੇ ਨਹੀਂ।
ਇਕੱਠੇ ਫਿਰ ਤੁਸੀਂ ਇਕੱਠੇ ਲੈਣ ਜਾਂਦੇ ਹੋ ਜਾਂ ਅਲੱਗ-ਅਲੱਗ ਲੈਣ ਜਾਂਦੇ ਹੋ, ਫਿਰ ਕਿਸ ਤਰ੍ਹਾਂ?
ਇਹ ਆ ਤੁਹਾਡੇ ਆਉਣ ਤੋਂ ਪਹਿਲਾਂ ਅਜੇ 5 ਕੁ ਜਾਣੇ ਸਾਡੇ ਨਾਲ ਦੇ ਲਾ ਕੇ ਤੁਰ ਗਏ ਆ, ਅਸੀਂ ਥੋੜ੍ਹੇ ਪੈਸੇ ਲੇਟ ਹੋਏ, ਅਸੀਂ ਥੋੜ੍ਹਾ ਲੇਟ ਹੋ ਗਏ ਅੱਜ।
ਅੱਛਾ, ਪਹਿਲਾਂ ਲਾ ਕੇ ਉੱਠ ਕੇ ਇੱਥੋਂ?
ਹਾਂ, ਉਹ ਲਾ ਕੇ ਗਏ ਲਿਆਉਣਾ ਸੀ, ਅਸੀਂ ਲਾਉਣ ਆ ਗਏ ਹਾਂ। ਹੁਣ ਅਸੀਂ ਚੱਲ ਜਾਵਾਂਗੇ, ਇੱਥੇ ਹੋਰ ਆ ਜਾਊਗਾ।
ਇਹ ਸਵੇਰੇ ਸਵੇਰੇ ਫਿਰ ਜਿਹੜਾ ਸਵੇਰੇ ਉੱਠਣ ਸਾਰ ਲਾਉਂਦੇ ਹੋ ਜਾਂ ਫਿਰ ਕਿਸ ਤਰ੍ਹਾਂ ਪਹਿਲਾਂ ਚਿੱਟਾ ਲੈਣ ਭੱਜਦੇ ਹੋ, ਕਿਸ ਤਰ੍ਹਾਂ ਹੁੰਦਾ ਹੈ?
ਇਹ ਜੀ ਸੁਬਾਹ ਉੱਠਦਿਆਂ ਸਾਰ ਜਦੋਂ ਵੱਜਦੀ ਟੋਟ, ਉਹ ਸੁਬਾਹ ਉੱਠ ਕੇ ਭੱਜੀਦਾ, ਪਹਿਲਾਂ ਲਾਈਦਾ ਸਮਾਨ ਫੋਨ, ਜੇ ਅਗਲਾ ਫੋਨ ਚੱਕਦਾ ਚੱਕਦਾ ਨਹੀਂ, ਸਿੱਧਾ ਉਹਦੇ ਘਰੇ ਜਾ ਵੱਜੀਦਾ। ਅੱਗੋਂ ਜਾਂਦਿਆਂ ਔਖਾ ਬੋਲਦਾ ਕਿ ਆ ਗਏ ਜੇ, ਕਰ ਲਓ ਆਹ ਕਰ ਲਓ, ਅੱਗੇ ਤਾਂ ਤੂੰ ਫੋਨ ਚੱਕਿਆ ਨਹੀਂ। ਚਲੋ ਜੀ ਉਹਦੇ ਕੋਲ ਲਈਦਾ ਸਮਾਨ, ਲੈ ਕੇ ਸਮਾਨ ਆਪਦਾ ਮੁੜ ਕੇ ਟਿਕਾਣਾ ਲੱਭੀਦਾ। ਪਹਿਲਾਂ ਹੁੰਦਾ ਸੀ ਪੇਪਰ 'ਤੇ ਪੀਣਾ, ਟਿਕਾਣਾ ਲੱਭਣਾ, ਹੁਣ ਟੀਕੇ ਵਾਲਾ ਹੁਣ ਟਿਕਾਣਾ ਲੱਭਣ ਦੀ ਲੋੜ ਨਹੀਂ, ਜਿੱਥੋਂ ਮਿਲਿਆ ਪਾਣੀ ਉੱਥੋਂ ਭਰਿਆ ਉੱਥੋਂ ਠੋਕ ਲਿਆ ਜੀ।
ਇਹ ਟੀਕਾ ਜਿਹੜਾ ਤੁਸੀਂ ਆਮ ਹੀ ਤੁਸੀਂ ਦਿਖਾ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿੱਥੇ ਇਹਨਾਂ ਨੇ ਟੀਕੇ ਲਾਏ ਆ, ਤੁਸੀਂ ਤਿੰਨੇ ਜਾਣੇ ਦਿਖਾਓ ਆਪੋ ਆਪਣੇ, ਜਿੱਥੇ ਜਿੱਥੇ ਤੁਹਾਡੇ ਟੀਕੇ ਲੱਗੇ ਆ ਉਹ ਜ਼ਰੂਰ ਦਿਖਾਓ। ਇਹ ਅਸੀਂ ਜਿਹੜਾ ਹੈਗਾ Moga ਜ਼ਿਲ੍ਹੇ ਦੇ ਇੱਕ ਪਿੰਡ ਆ ਜਿੱਥੇ ਇਹ ਨੌਜਵਾਨ ਇੱਕ ਆ ਦੇਖੋ ਕਿਸ ਤਰ੍ਹਾਂ ਜਿਹੜੇ ਨਿਸ਼ਾਨ ਪਏ ਹੋਏ ਨੇ, ਤੁਸੀਂ ਦੇਖ ਸਕਦੇ ਹੋ ਟੀਕਿਆਂ ਦੇ ਨਿਸ਼ਾਨ। ਇਸ ਤਰ੍ਹਾਂ ਇੱਥੇ ਇਹ ਜਿਹੜੇ ਟੀਕੇ ਸਰਿੰਜਾਂ ਭਰ ਭਰ ਕੇ ਇਹ ਨੌਜਵਾਨ ਲਾਉਂਦੇ ਨੇ। ਇਹ ਕਿੱਦਾਂ ਇਹਨਾਂ ਦੀਆਂ ਬਾਹਾਂ ਜਿਹੜੀਆਂ ਨਸ਼ੇ ਦੇ ਪੂਰਤੀ ਵਾਸਤੇ ਇਹਨਾਂ ਨੇ ਬਾਹਾਂ ਆਪਣੀਆਂ ਪਾੜੀਆਂ, ਤੁਸੀਂ ਵੀ ਦਿਖਾਓ ਜੀ। ਇਹ ਦੇਖੋ, ਇਹ ਜਿਹੜੀ ਅਸਲ ਤਸਵੀਰ ਆ ਜਿਹੜੀ Punjab ਦੀ, ਨਸ਼ਾ ਮੁਕਤ Punjab ਆ ਜਿਹੜਾ, ਕੀ Punjab ਨਸ਼ਾ ਮੁਕਤ ਹੋ ਗਿਆ?
ਦੋ ਥਾਵਾਂ
ਇਹ ਨੌਜਵਾਨ ਜੋ ਆਪਣੀਆਂ ਬਾਹਾਂ ਦਿਖਾ ਰਹੇ ਨੇ, ਆ ਦੇਖੋ ਕਿਸ ਤਰ੍ਹਾਂ ਜਿਹੜੀਆਂ ਬਾਹਾਂ ਪੁਰਨੀਆਂ ਪਈਆਂ, ਕਿਸ ਤਰ੍ਹਾਂ ਜਿਹੜੀਆਂ ਸੂਈ ਦੇ ਨਾਲ ਬਾਹਾਂ ਸਿਉਂਤੀਆਂ ਪਈਆਂ, ਇੰਨੇ ਟੀਕੇ ਲਾਏ ਆ ਤੁਸੀਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਕਰਕੇ ਦਿਖਾਵੇ। ਇੱਥੇ ਕਿੰਨੇ ਕੁ ਟੀਕੇ ਲਾਏ ਆ ਤੁਸੀਂ?
ਇੱਥੇ ਵੀ ਬਹੁਤ ਲਾਏ ਜੀ, ਦਿਹਾੜੀ ਦੇ ਚਾਰ ਚਾਰ ਵਾਰੀ ਇੱਕ ਥਾਂ 'ਤੇ ਲੱਗਦੇ ਜੀ।
ਇਹ ਇੱਥੇ ਸਾਰੇ ਟੀਕੇ ਲੱਗੇ ਇਹ?
ਹਾਂਜੀ, ਆਹ ਸਾਰੇ ਟੀਕੇ ਲੱਗੇ ਜੀ, ਆ ਵੇਖੋ ਅੱਜ ਨਿਸ਼ਾਨ ਜੀ ਬਹੁਤ, ਇੱਥੋਂ ਲੈ ਕੇ ਜੀ ਇੱਥੋਂ ਤੱਕ ਆ ਦੋ ਗਿੱਠਾਂ ਜਗ੍ਹਾ 'ਤੇ ਬਹੁਤ ਜ਼ਿਆਦਾ।
ਦੂਜੀ ਬਾਂਹ ਵੀ ਦਿਖਾਓ। ਕਿਸ ਤਰ੍ਹਾਂ ਤੁਸੀਂ ਨਸਾਂ ਯਾਰ ਪਾੜੀ ਬੈਠੇ ਹੋ, ਕਿਉਂ ਯਾਰ ਸਰੀਰ ਖਰਾਬ ਕਰਦੇ ਹੋ? ਮੈਨੂੰ ਬੜਾ ਦੁੱਖ ਹੁੰਦਾ ਤੁਹਾਨੂੰ ਦੇਖ ਕੇ।
ਇਹ ਦੁੱਖ ਤਾਂ ਸਾਨੂੰ ਵੀ ਆਉਂਦਾ, ਕੀ ਕਰੀਏ ਜੀ, ਉਹ ਜਾਨ ਟੁੱਟਦੀ ਹੈ ਜੀ, ਉਦੋਂ ਲਾਉਣਾ ਪੈਂਦਾ ਜੀ।
ਤੁਸੀਂ ਹੁਣ ਬੁਖਾਰ ਦਾ ਟੀਕਾ ਲਵਾਉਣ ਜਾਂਦੇ, ਤੁਹਾਨੂੰ ਸੂਈ ਲਾਉਂਦਾ ਡਾਕਟਰ ਪੀੜ ਕਰਦੀ ਨਾ, ਤੇ ਅਸੀਂ ਦਿਹਾੜੀ 'ਚ 10-10 ਵਾਰ ਖਪਾਉਣੀ ਹੈ, ਸਾਨੂੰ ਵੀ ਕਿੰਨੀ ਕੁ ਦਰਦ ਕਰਦੀ ਨੇ, ਆਪ ਹਿਸਾਬ ਲਾ ਲਓ।
ਇਹ ਤੁਸੀਂ ਇੱਕ ਹੀ ਸੂਈ ਸਿਰੰਜ ਨਾਲ ਲਾ ਲੈਂਦੇ ਹੋ ਜਾਂ ਬਦਲਦੇ ਹੋ?
ਨਹੀਂ ਜੀ, ਮੇਰੇ
ਆਮ ਤੌਰ ਤੇ ਸਾਡੀਆਂ ਜਿਹੜੀਆਂ ਸਰਕਾਰਾਂ ਜਾਂ ਮੈਡੀਕਲ ਲਾਈਨ ਦੇ ਵਿੱਚ ਡਾਕਟਰ ਆ, ਉਹ ਕਹਿੰਦੇ ਕਿ ਸਾਨੂੰ ਹਰ ਸੂਈ ਬਦਲਣੀ ਚਾਹੀਦੀ ਆ, ਪਹਿਲਾਂ ਵਾਲੀ ਸੂਈ ਉਹਨੂੰ ਵੇਸਟ ਦੇ ਵਿੱਚ, ਗਾਰ ਵਿੱਚ ਸਿੱਟ ਦੇਣੀ ਚਾਹੀਦੀ ਆ, ਨਹੀਂ ਵਰਤਣੀ ਚਾਹੀਦੀ, ਕਿਉਂਕਿ ਏਡਜ਼ ਵਰਗੀਆਂ ਭਿਆਨਕ ਬਿਮਾਰੀਆਂ ਲੱਗ ਸਕਦੀਆਂ ਸਾਨੂੰ, ਕੋਈ ਹੋਰ ਬਿਮਾਰੀਆਂ ਲੱਗ ਸਕਦੀਆਂ। ਤੇ ਤੁਸੀਂ ਇੱਕ ਸੂਈ ਸਿਰੰਜ ਵਰਤਦੇ ਹੋ?
ਇਹ ਜੀ ਇੱਕ ਸੂਈ ਸਿਰੰਜ ਵੀ ਵਰਤੀ ਜਾਈਦੀ ਹੈ, ਮੰਨ ਲਓ ਜੋ ਨਾ ਮਿਲੇ ਤੇ ਬਾਕੀ ਜੀ ਇੱਥੋਂ ਸ਼ਹਿਰ 'ਚ ਜਿੰਨੀ ਮਰਜ਼ੀ ਲੈ ਲਓ ਜੀ, ਵਾਧੂ ਉਹਨੀਆਂ ਡਾਕਟਰ ਨੂੰ ਨਹੀਂ ਮਿਲਦੀਆਂ ਜਿੰਨੀ ਸਾਨੂੰ ਮਿਲਦੀਆਂ।
ਕੀ ਕਹਿੰਦੇ ਸੀ?
ਵਾਧੂ ਮਿਲਦੀਆਂ ਜੀ, ਜਿੰਨੀਆਂ ਮਰਜ਼ੀ ਲੈ ਲਓ ਜੀ।
ਇਹ ਕਿੱਥੋਂ ਲੈ ਕੇ ਆਉਂਦੇ ਹੋ? ਸਰਕਾਰ ਨੇ ਬੈਨ ਕਰ ਦਿੱਤੀ ਸੂਈ ਸਿਰੰਜ, ਆਮ ਤੌਰ ਤੇ ਮਿਲਦੀ ਨਹੀਂ।
ਜੀ ਮੈਡੀਕਲ ਤੋਂ ਵਾਧੂ ਮਿਲ ਜਾਂਦੀਆਂ ਜੀ,
ਕਿੰਨੇ?
10 ਰੁਪਈਆਂ ਦੀ ਇੱਕ ਦੇ ਦਿੰਦੇ ਜੀ।
10 ਰੁਪਏ ਦੀ ਇੱਕ ਮਿਲ ਜਾਂਦੀ ਹੈ।
1 ਰੁਪਏ 10 ਰੁਪਏ ਦੀ ਇੱਕ ਜੀ, 10 ਦੀ ਇੱਕ ਦਿੰਦੇ।
ਵਿੱਚੋਂ ਕਿਤੇ ਇੱਕ ਦੋ ਦਿਨ ਕਰਦੇ ਸਖਤਾਈ, ਕਿਤੇ ਨਹੀਂ ਵੀ ਦਿੰਦੇ, ਇੱਕ ਦੋ ਦਿਨ ਬਾਅਦ ਫੇਰ ਵਾਧੂ ਕਰ ਦਿੰਦੇ। ਉਹ ਇੱਕ ਅੱਧਾ ਦਿਨ ਉਦੋਂ ਨੂੰ ਅਗਲਾ ਟਪਾ ਲੈਂਦਾ, ਜੇ ਅੱਜ ਨਹੀਂ ਮਿਲੀਆਂ ਦੂਜੇ ਦਿਨ ਹੀ ਵਾਧੂ।
ਕਿਸੇ ਆਪਣੇ ਤਰੀਕੇ ਤੁਸੀਂ ਛੱਡ ਕੇ ਦੇਖਿਆ ਕਿ ਯਾਰ ਆਪਾਂ ਨਹੀਂ ਲਾਉਣਾ, ਛੱਡ ਦੋ?
ਵੇਖਿਆ ਛੱਡ ਕੇ ਜੀ, ਆਪਦਾ ਜ਼ੋਰ ਲਾਇਆ ਛੱਡਣ ਨੂੰ, ਮੰਨ ਲਾ ਕਿ ਗੋਲੀਆਂ ਲਿਆ ਕੇ ਉਹਦੀਆਂ ਜਿੱਬ ਰੱਖਣੇ ਤੁਹਾਨੂੰ ਆਖਿਆ ਉਹ ਖਾ ਕੇ ਤੇ ਉਹਨਾਂ ਹੀ ਨਜ਼ਾਰਾ ਉਹ ਦਿੱਤੀ ਆਉਂਦੀ ਆ, ਫਿਰ ਛੱਡਣ ਦਾ ਫਾਇਦਾ ਕੀ? ਜੇ ਗੋਲੀ ਖਾਂਦੇ ਆ ਤੇ ਉਹ ਗੋਲੀ ਚਿੱਟੇ ਨਾਲ ਨਜ਼ਾਰਾ ਦਿੰਦੀ ਹੈ। ਤੇ ਫਿਰ
ਹੁਣ ਛੱਡਣਾ ਚਾਹੁੰਦੇ ਆ, ਦਿਲ ਤੋਂ ਮਨ ਕਰਦਾ, ਮਨ ਵੱਜਿਆ ਕਿ ਅਸੀਂ ਯਾਰ ਛੱਡ ਦਾਂਗੇ?
ਮੈਂ ਨਾ ਜੀ ਸਾਡਾ ਮਨ ਪੂਰਾ ਬੱਧਾ, ਸਾਨੂੰ ਸਰਕਾਰ ਅੱਜ ਛਡਾਵੇ, ਤੁਸੀਂ ਭਰਾ ਛਡਾਓ, ਕੋਈ ਵੀ ਛਡਾਵੇ, ਅਸੀਂ ਛੱਡਣ ਨੂੰ ਤਿਆਰ ਹਾਂ।
ਸਰਕਾਰ ਤੁਹਾਡੇ ਮੂੰਹ 'ਚ ਤਾਂ ਨਹੀਂ ਆ ਕੇ ਪਾਉਂਦੀ ਨਾ, ਗੱਲ ਤਾਂ ਇੱਥੇ ਆ ਕੇ ਖੜਦੀ ਆ। ਸਰਕਾਰ ਤੁਹਾਡੇ ਮੂੰਹ 'ਚ ਨਹੀਂ ਪਾਉਂਦੀ, ਤੁਹਾਡੇ ਟੀਕੇ ਨਹੀਂ ਭਰ ਕੇ ਦਿੰਦੀ, ਵਾਰ-ਵਾਰ ਗੱਲ ਸਰਕਾਰ ਦੀ ਆਉਂਦੀ ਆ, ਫਿਰ ਸਰਕਾਰ ਦਾ ਨਾਮ ਕਿਉਂ ਲਿਆ ਜਾਂਦਾ? ਜੇ ਤੁਹਾਡਾ ਮਨ ਮੰਨਦਾ ਤੁਸੀਂ ਤਾਂ ਹੀ ਲਾਉਂਦੇ ਹੋ।
ਸਰਕਾਰ, ਤੁਸੀਂ ਵੀਰ ਜੀ ਇਹ ਹਿਸਾਬ ਲਾ ਲਓ, ਸਰਕਾਰ ਬੰਦ ਕਰੇ ਨਸ਼ਾ, ਬੰਦ ਕਰੇ ਸਰਕਾਰ, ਅਸੀਂ ਖਾਣ ਜਾਂਦੇ ਨਹੀਂ ਕਦੇ ਵੀ। ਜੇ ਸਰਕਾਰ ਮੰਨ ਲਾ ਕਿ ਹੁਣ ਬੰਦ ਕਰ ਦੇਗੀ ਤਾਂ ਅਸੀਂ ਆਪੇ ਛੱਡਣ ਹਟ ਜਾਂਗੇ, ਪੀਣ ਹਟ ਜਾਂਗੇ।
ਜੇ ਸਰਕਾਰ ਇਹ ਬੰਦ ਨਹੀਂ ਕਰਦੀ ਤੇ ਆਖੀ ਦਾ ਚਲ ਕੋਈ ਨਹੀਂ, ਸਵੇਰੇ ਛੱਡ ਦੇਣੇ, ਨਹੀਂ ਪੀਂਦੇ। ਤੜਕੇ ਉੱਠੀ ਦਾ ਟੋੜ ਵੱਜਦੀ ਏ, ਉਦੋਂ ਦਾ ਖਿੱਚੀ ਦਾ ਮੋਟਰਸਾਈਕਲ ਚੱਲ ਫਿਰ ਉੱਥੇ ਫਿਰ ਜਾ ਕੇ ਲੈ ਆਈਦਾ। ਜਦੋਂ ਸਾਨੂੰ ਪਤਾ ਹੋਵੇ ਅੱਗੋਂ ਨਹੀਂ ਮਿਲਣਾ, ਅੱਗੋਂ ਮਿਲਣਾ ਹੀ ਨਹੀਂ ਹੈ, ਅਸੀਂ ਆਪੇ ਜਾਈਏ ਨਾ ਉੱਧਰ।
ਬਿਲਕੁਲ ਜੀ, ਇਹ ਅਸਲ ਤਸਵੀਰ ਆ Punjab ਦੀ। ਕੈਪਟਨ ਅਮਰਿੰਦਰ ਸਿੰਘ ਵੱਲੋਂ ਔਰ ਕਾਂਗਰਸ ਦੇ ਸਾਰੇ ਵਜ਼ੀਰਾਂ ਵੱਲੋਂ, ਕਾਂਗਰਸ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਅਸੀਂ Punjab ਦੇ ਵਿੱਚੋਂ ਮੁਕੰਮਲ ਰੂਪ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦਿੱਤਾ। ਨਸ਼ਾ ਖਤਮ ਕਿੰਨਾ ਕੁ ਹੋਇਆ, ਇਹ ਅਸਲ ਤਸਵੀਰਾਂ, ਸੱਚ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ। ਕਿਸ ਤਰ੍ਹਾਂ ਨੌਜਵਾਨ ਜਿਹੜੀਆਂ ਆਪਣੀਆਂ ਬਾਹਾਂ ਨੂੰ ਸੂਈਆਂ ਮਾਰ-ਮਾਰ ਕੇ, ਕਿਸ ਤਰ੍ਹਾਂ ਨਾੜਾਂ ਨੂੰ, ਨਸਾਂ ਨੂੰ ਫਾੜੀ ਬੈਠੇ ਆ, ਕਿੱਦਾਂ ਉਹ ਕਹਿੰਦੇ ਆਮ ਪਾਣੀ ਲੈ ਕੇ ਉਹਦੇ ਵਿੱਚ ਚਿੱਟਾ ਘੋਲ ਕੇ ਅਸੀਂ ਪੀਂਦੇ ਹਾਂ। ਇਹ ਸਾਨੂੰ ਨਹੀਂ ਪਤਾ ਕਿ ਅਸਲ ਚਿੱਟਾ ਜਾਂ ਕੀ ਚੀਜ਼ ਆ। ਕਹਿੰਦੇ ਆਮ ਮਿਲ ਜਾਂਦਾ, ਜਿੰਨਾ ਮਰਜ਼ੀ ਪਿੰਡਾਂ 'ਚ ਲੈ ਲਓ। ਬਹੁਤ ਸਾਰੇ Punjab ਦੇ ਵਿੱਚ ਨੌਜਵਾਨਾਂ ਦੀ ਮੌਤ ਹੋ ਚੁੱਕੀ ਆ। ਜਿੱਥੇ ਇਨਸਾਨ ਦਾ ਆਖਰੀ ਘਰ ਹੁੰਦਾ ਸ਼ਮਸ਼ਾਨ ਘਾਟ ਜਾਂ ਆਪਾਂ ਕਹਿ ਲਈਏ ਕਬਰਾਂ, ਇਹ ਨੌਜਵਾਨ ਪਹਿਲਾਂ ਹੀ ਆਪਣੇ ਜਿਉਂਦੇ ਸੀ ਕਬਰਾਂ ਦੇ ਵਿੱਚ ਆ ਕੇ ਚਿੱਟਾ ਲਾ ਰਹੇ ਨੇ। ਜਿੱਥੇ ਆਮ ਤੌਰ 'ਤੇ ਲੋਕ ਡਰਦੇ ਨੇ ਕਿ ਅਸੀਂ ਕਬਰਾਂ ਦੇ ਵਿੱਚ ਨਹੀਂ ਜਾਣਾ, ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਜਾਣਾ, ਇਹ ਨੌਜਵਾਨ ਉੱਥੇ ਆ ਕੇ ਬੈਠਦੇ ਨੇ। Punjab ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਨੇ। ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੀ ਪੂਰੀ ਵਜ਼ਾਰਤ ਨੂੰ ਲੋੜ ਹੈ ਆਪਣੇ ਕੀਤੇ ਦਾਅਵਿਆਂ ਮੁਤਾਬਕ, ਵਾਅਦਿਆਂ ਮੁਤਾਬਕ Punjab ਦੇ ਵਿੱਚੋਂ ਮੁਕੰਮਲ ਰੂਪ 'ਚ ਜਿਹੜਾ ਇਹ ਲਾਹਨਤੀ ਨਸ਼ਾ, ਭੈੜਾ ਨਸ਼ਾ ਖਤਮ ਕਰਨ ਦੀ, ਤਾਂ ਕਿ ਸਾਡੇ Punjab ਦੇ ਜਿਹੜੇ ਨੌਜਵਾਨ ਆ ਬਚਾਏ ਜਾ ਸਕਣ। ਸੋ ਉਮੀਦ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੀ ਪੂਰੀ ਵਜ਼ਾਰਤ ਇਹ ਆਪਣਾ Punjab ਦੇ ਵਿੱਚੋਂ ਨਸ਼ਾ ਖਤਮ ਜ਼ਰੂਰ ਕਰਨਗੇ। ਹਲੇ 2 ਸਾਲ ਸਰਕਾਰ ਦੇ ਬਾਕੀ ਪਏ ਨੇ। ਸਰਕਾਰ ਆਪਣੇ ਵਾਅਦਿਆਂ ਮੁਤਾਬਕ Punjab ਦੇ ਵਿੱਚੋਂ ਮੁਕੰਮਲ ਰੂਪ ਦੇ ਵਿੱਚ ਜਿਹੜਾ ਨਸ਼ਾ ਜ਼ਰੂਰ ਬੰਦ ਕਰੂਗੀ। ਅਸੀਂ ਸਾਰੇ ਦਰਸ਼ਕਾਂ ਨੂੰ ਔਰ ਬੱਚਿਆਂ ਨੂੰ ਜਿੰਨੇ ਵੀ ਦੇਖਦੇ ਆ, ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਪੱਧਰ ਤੇ ਨਸ਼ੇ ਜ਼ਰੂਰ ਛੱਡੋ। ਬੇਸ਼ੱਕ ਸਰਕਾਰਾਂ ਕਹਿ ਰਹੀਆਂ ਕਿ ਨਸ਼ੇ ਅਸੀਂ ਖਤਮ ਕਰ ਰਹੇ ਹਾਂ, ਤਾਂ ਇਹ ਨੌਜਵਾਨ ਕਹਿੰਦੇ ਆ ਕਿ ਅਸੀਂ ਨਾ ਲਾਈਏ, ਜੇ ਸਾਨੂੰ ਨਸ਼ਾ ਮਿਲਦਾ ਤਾਂ ਅਸੀਂ ਲਾਉਂਦੇ ਹਾਂ। 2-2 ਹਜ਼ਾਰ ਰੁਪਏ ਦਾ ਨਸ਼ਾ ਡੇਲੀ ਲਾਉਂਦੇ ਆ। ਇਹ ਕਹਿੰਦੇ ਆ ਕਿ ਅਸੀਂ ਔਰਤਾਂ ਦੀਆਂ ਵਾਲੀਆਂ ਲਾਉਂਦੇ ਹਾਂ, ਰਾਹਗੀਰਾਂ ਨੂੰ ਲੁੱਟਦੇ ਹਾਂ ਤੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਹਾਂ। ਇੱਥੋਂ ਤੱਕ ਕਿ ਘਰ ਦਾ ਸਮਾਨ ਚੱਕ ਕੇ ਵੀ ਵੇਚ ਦਿੰਦੇ ਹਾਂ। ਇਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਆਪਣੀ ਜ਼ਿੰਦਗੀ ਦੀ ਵੀ ਪਰਵਾਹ ਨਹੀਂ। ਮੌਤ ਨੂੰ ਗਲੇ ਲਗਾ ਰਹੇ ਨੇ। ਇਹਨਾਂ ਨੂੰ ਪਤਾ ਕਿ ਅਸੀਂ ਮਰ ਸਕਦੇ ਹਾਂ। ਬਹੁਤ ਸਾਰੇ ਨੌਜਵਾਨ ਇਹਨਾਂ ਨੇ ਮਰਦੇ ਦੇਖਿਆ, ਤੜਫਦੇ ਦੇਖਿਆ ਇਹ ਚਿੱਟੇ ਨਸ਼ੇ ਦੇ ਨਾਲ। ਇੱਕੋ ਸਰੰਜ ਵਰਤ ਰਹੇ ਨੇ। ਕਿੰਨਾ ਲਾਹਨਤੀ ਨਸ਼ਾ ਜਿਹੜਾ Punjab ਨੂੰ ਚੁੰਬੜਿਆ ਹੋਇਆ, Punjab ਨੂੰ ਘੇਰੀ ਬੈਠਾ, Punjab ਦੇ ਉੱਤੇ ਜਾਲ ਵਿਛਾਈ ਬੈਠਾ। ਸੋ ਉਮੀਦ ਕਰਦੇ ਹਾਂ ਕੈਪਟਨ ਸਰਕਾਰ ਇਸ ਨਸ਼ੇ ਤੇ ਠੱਲ ਪਾਉਣ ਦੇ ਵਿੱਚ ਜ਼ਰੂਰ ਆਪਣਾ ਵੱਡਾ ਯੋਗਦਾਨ ਪਾਊਗੀ। ਅੱਜ ਲਈ ਬਸ ਇੰਨਾ ਹੀ। ਮੈਨੂੰ ਤੇ ਮੇਰੇ ਸਹਿਯੋਗੀ ਸਵਰਨਜੀਤ ਸਿੰਘ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Hamdard Tv. ਧੰਨਵਾਦ।